ਪਾਣੀ ਐਂ ਖੜਾ ਹੈਗਾ, ਕੋਈ ਸ਼ਹਿਰ ਵਾਸੀ, ਕੋਈ ਐਮਐਲਏ, ਕੋਈ ਐਮਪੀ, ਕੋਈ ਐਮਸੀ ਕੋਈ ਗੱਲ ਨਹੀਂ ਸੁਣਾਈ ਸਾਡੀ ਕਰ ਰਹੇ ਹੈ।
ਕੋਈ ਸੁਣਾਈ ਨਹੀਂ ਕਰਦਾ ਪਿਆ। ਇਹ 5-6 ਵਾਰਡਾਂ ਦਾ ਪਾਣੀ ਹੈ ਜਿਹੜਾ ਇੱਥੇ ਇਕੱਠਾ ਹੁੰਦਾ ਸੀਵਰੇਜ ਦਾ, ਕੋਈ ਸੁਣਾਈ ਨਹੀਂ ਕਰਦਾ। ਪੀਲੀਏ ਦੇ ਮਰੀਜ਼ ਹੋਏ ਪਏ ਘਰਾਂ ਦੇ ਵਿੱਚ।
ਜਿਹੜਾ ਹੁਣ ਮੋਦੀ ਸਰਕਾਰ ਬਣੀ ਹੈ, ਕਹਿੰਦੇ ਭ੍ਰਸ਼ਟਾਚਾਰ ਖਤਮ ਕਰ ਦਿਓ, ਸਗੋਂ ਡਬਲ ਹੋਇਆ ਭ੍ਰਸ਼ਟਾਚਾਰ।
ਜਿਹੜੇ ਐਮਸੀ ਬਣੇ ਇਹਦੇ ਟਾਲ ਪਾਈ, ਆਪਦੇ ਘਰੇ ਪਾਣੀ ਨਹੀਂ ਵਾੜਿਆ, ਸਾਡੇ ਘਰੇ ਪਾਣੀ ਵਾੜਿਆ।
ਤੁਹਾਡੀ ਸਰਕਾਰ ਵੇਲੇ ਵੀ ਤੁਹਾਡੀ ਸੁਣਵਾਈ ਨਹੀਂ ਹੋਈ?
ਨਹੀਂ ਹੋਈ ਜੀ, ਉਦੋਂ ਵੀ ਨਹੀਂ ਹੋਈ, ਹੁਣ ਵੀ ਨਹੀਂ ਹੋ ਰਹੀ।
ਅਸੀਂ ਕਾਲੀ ਝੰਡੀਆਂ ਦਿਖਾਣੀ, ਅਸੀਂ ਵੋਟਾਂ ਨਹੀਂ ਪਾਣੀਆਂ ਜੀ ਕਿਸੇ ਨੂੰ ਵੀ। ਇਹ 25 ਸਾਲ ਹੋ ਗਏ ਜੀ ਸਾਨੂੰ ਤੰਗ ਹੁੰਦੇ ਦਾ ਪਾਣੀ ਦੇ ਵਿੱਚ, ਗੰਦੇ ਪਾਣੀ 'ਚ ਰਹਿੰਦੇ ਨੂੰ ਜੀ।
Lok_Sabha ਚੋਣਾਂ ਦਾ ਬਿਗਲ ਵੱਜ ਚੁੱਕਿਆ ਤੇ ਸਿਆਸੀ ਪਾਰਟੀਆਂ ਪੱਬਾਂ ਭਾਰ ਹੋ ਕੇ ਆਪਣੇ ਲਈ ਚੋਣ ਪ੍ਰਚਾਰ ਕਰ ਰਹੀਆਂ, ਜਿੱਥੇ ਇਹ ਹਲਕਾ ਫਿਰੋਜ਼ਪੁਰ Lok_Sabha ਹਲਕੇ ਦੇ ਵਿੱਚ ਆਉਂਦਾ ਹੈ ਤੇ ਇੱਥੋਂ ਦੀ ਜਿਹੜੀ ਵੋਟਰ ਨੇ ਉਹ ਕਾਫੀ ਨਾਰਾਜ਼ ਨੇ ਉਹਨਾਂ ਸਰਕਾਰਾਂ ਤੋਂ, ਬਹੁਤ ਬੇਹੱਦ ਨਾਰਾਜ਼ ਨੇ, ਕਿਉਂਕਿ ਇਹਨਾਂ ਦੀ ਇੱਕੋ ਇੱਕ ਸਮੱਸਿਆ ਇਹ ਸ਼ਹਿਰ ਦੀ ਜਿਹੜੀ ਗਲੀ ਹੈਗੀ, ਰਵਿਦਾਸ ਨਗਰ ਦਾ ਏਰੀਆ ਤੁਹਾਨੂੰ ਦਿਖਾ ਰਿਹਾ, ਰਵਿਦਾਸ ਨਗਰ ਦਾ ਏਰੀਆ, ਵਾਰਡ ਨੰਬਰ 20 ਤੇ 17 ਦੀ ਇਹ ਸਾਂਝੀ ਗਲੀ ਹੈ, ਪਰ ਇਹਦੀ ਸਮੱਸਿਆ ਜਿਹੜੀ ਹੈ ਸੀਵਰੇਜ ਦਾ ਪਾਣੀ ਇਸ ਗਲੀ ਦੇ ਵਿੱਚ ਜਮ੍ਹਾਂ ਹੋ ਜਾਂਦਾ ਤੇ ਜਿਸ ਨੂੰ ਕੱਢਣ ਲਈ ਨਾ ਤਾਂ ਪ੍ਰਸ਼ਾਸਨ ਇਹਨਾਂ ਦੀ ਗੱਲ ਸੁਣਦਾ ਤੇ ਨਾ ਹੀ ਇੱਥੋਂ ਦੇ ਨੁਮਾਇੰਦੇ ਇਹਨਾਂ ਦੇ ਨਾਲ ਖੜਦੇ ਆ। ਇਹਨਾਂ ਦੀ ਇੱਕ ਬਹੁਤ ਵੱਡੀ ਸਮੱਸਿਆ, ਦੂਰ ਤੱਕ ਜਿੱਥੋਂ ਤੱਕ ਕੈਮਰਾ ਜਾਂਦਾ ਤੁਸੀਂ ਦੇਖ ਰਹੇ ਹੋ ਵੀ ਸੀਵਰੇਜ ਦਾ ਪਾਣੀ ਬਿਨਾਂ ਬਾਰਿਸ਼ ਤੋਂ ਜਮ੍ਹਾਂ ਹੋਇਆ ਹੋਇਆ। ਇਹ ਰੇਲਵੇ ਫਾਟਕ ਦੇ ਨਾਲ ਹੈ, ਬੁਰਜਾਂ ਰੇਲਵੇ ਫਾਟਕ ਦੇ ਨਾਲ ਵਾਲਾ ਏਰੀਆ ਜਿਹਦੇ ਵਿੱਚ ਬਾਰਿਸ਼ ਦਾ ਪਾਣੀ ਭਰਿਆ ਸੀ। ਗੱਲ ਕਰਦੇ ਹਾਂ ਲੋਕਾਂ ਨਾਲ ਜਿਹੜੇ ਬੇਹੱਦ ਨਿਰਾਸ਼ ਨੇ ਤੇ ਦੁਖੀ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਹਾਂਜੀ ਬਾਈ ਜੀ, ਕੀ ਨਾਮ ਤੁਹਾਡਾ?
ਵਿਪਨ।
ਕੀ ਪ੍ਰੋਬਲਮ ਹੈ?
ਇਹਨਾਂ ਨੂੰ ਪਤਾ ਬਾਈ, ਦੱਸ।
ਇਹ ਜੀ ਮੇਰਾ ਨਾਮ ਸ਼ੁਭਾਸ਼ ਹੈ ਜੀ।
ਕੀ ਪ੍ਰੋਬਲਮ ਤੁਹਾਡੀ?
ਪ੍ਰੋਬਲਮ ਇਹ ਜੀ, ਸੀਵਰੇਜ ਦਾ ਪਾਣੀ ਹਰ ਰੋਜ਼ ਡੇਲੀ ਇਕੱਠਾ ਹੁੰਦਾ ਜੀ। ਕਈ ਵਾਰੀ ਕਮੇਟੀ ਤਲਾ ਕੀਤੀ ਹੈ, ਕੋਈ ਨਹੀਂ ਸੁਣਾਈ ਕਰਦਾ ਸਾਡੀ, ਕੋਈ ਹੀ ਨਹੀਂ ਸੁਣਾਈ ਕਰਦਾ ਪਿਆ। ਆਉਂਦੇ ਹੈਗੇ, ਮੱਕੜ ਸਾਹਿਬ ਵੀ ਆਏ ਸੀ ਅੱਜ, ਵੇਖ ਕੇ ਕਹਿੰਦੇ ਜੀ ਕਰਦੇ ਹਾਂ ਤੁਹਾਡਾ ਮਸਲਾ ਹੱਲ। ਹਰ ਡੇਲੀ ਦਾ ਕੰਮ ਹੈ, ਉਹਨਾਂ ਨੂੰ ਘੱਟੋ ਘੱਟ 20 ਵਾਰੀ ਅਸੀਂ ਆਖਿਆ, ਕੋਈ ਸੁਣਾਈ ਨਹੀਂ ਕਰਦਾ ਪਿਆ। ਇਹ 5-6 ਵਾਰਡਾਂ ਦਾ ਪਾਣੀ ਹੈ ਜਿਹੜਾ ਇੱਥੇ ਇਕੱਠਾ ਹੁੰਦਾ ਸੀਵਰੇਜ ਦਾ, ਕੋਈ ਸੁਣਾਈ ਨਹੀਂ ਕਰਦਾ। ਪੀਲੀਏ ਦੇ ਮਰੀਜ਼ ਹੋਏ ਪਏ ਘਰਾਂ ਦੇ ਵਿੱਚ।
ਇਹਦੀ ਨਿਕਾਸੀ ਦਾ ਕੀ ਪ੍ਰਬੰਧ ਹੈ ਸੀਵਰੇਜ ਦੇ ਪਾਣੀ ਦਾ?
ਇਹਦਾ ਜੀ ਕੋਈ ਨਿਕਾਸੀ ਦਾ ਪ੍ਰੋਬਲਮ ਨਹੀਂ ਇਹਨਾਂ ਕੋਲੇ। ਇੱਧਰ ਜਾਂਦਾ ਰੇਲਵੇ ਨੂੰ, ਰੇਲਵੇ ਨੇ ਬੰਦ ਕਰਤਾ, ਉਸ ਤੋਂ ਬਾਅਦ ਇੱਥੇ ਹੀ ਖੜਦਾ ਪਾਣੀ।
ਮੇਰਾ ਨਾਮ ਰਕੇਸ਼ ਕੁਮਾਰ ਹੈ ਜੀ।
ਕੀ ਪ੍ਰੋਬਲਮ ਹੈ ਜੀ?
ਪ੍ਰੋਬਲਮ ਜੀ ਆਪਣੇ ਮੁਹੱਲੇ 'ਚ ਪਾਣੀ ਦੀ ਹੈਗੀ ਹੈ ਜੀ। ਬਹੁਤ ਚਿਰਾਂ ਦਾ ਪਾਣੀ ਖੜ ਰਿਹਾ ਇਹ, ਘੱਟੋ ਘੱਟ ਨਹੀਂ ਮੇਰੇ ਹਿਸਾਬ ਨਾਲ 15-20 ਸਾਲ ਹੋ ਗਏ ਜੀ ਇਹਨੂੰ। ਇਸ ਪਾਣੀ ਦੌਰਾਨ ਕਿ ਨਾਮ ਮੇਰੇ ਡੈਡੀ ਦੀ ਡੈਥ ਵੀ ਹੋ ਗਈ ਸੀ ਸਨ 2014 'ਚ ਪਾਣੀ ਦੇ ਵਿੱਚ ਡਿੱਗਣ ਕਾਰਨ ਜੀ।
ਅੱਛਾ, ਇਹ ਕਦੋਂ ਹੋਈ ਸੀ ਡੈਥ?
2014 ਵਿੱਚ ਜੀ।
2014 ਦੀ ਤੋਂ ਵੀ ਪਹਿਲਾਂ ਦੀ ਪ੍ਰੋਬਲਮ ਹੈ?
ਹਾਂਜੀ, ਉਸ ਤੋਂ ਵੀ ਪਹਿਲੇ ਦੀ ਪ੍ਰੋਬਲਮ ਹੈ ਤੇ ਅਸੀਂ ਪ੍ਰਸ਼ਾਸਨ ਅੱਗੇ ਮੰਗ ਵੀ ਕੀਤੀ ਸੀ, ਉਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ, ਕੋਈ ਮੁਆਵਜ਼ਾ ਨਹੀਂ ਦਿੱਤਾ, ਕੋਈ ਉਹਨਾਂ ਨੇ ਕਿ ਨਾਮ ਵੀ ਸੁਧਾਰ ਨਹੀਂ ਕੀਤਾ ਇਸ ਚੀਜ਼ ਦੇ ਵਿੱਚ। ਨਹੀਂ ਹੈਗਾ ਜੀ, ਤਾਂ ਹੀ ਪਾਣੀ ਖੜਾ ਜੀ।
ਪਹਿਲਾਂ ਨਿਕਾਸੀ ਦਾ ਕਿਵੇਂ ਹੁੰਦਾ ਪ੍ਰਬੰਧ ਹੈ?
ਪਹਿਲਾਂ ਆਪਣੇ ਰੇਲਵੇ ਦੇ ਵਿੱਚ ਦੀ ਲੰਘਦਾ ਸੀਗਾ ਜੀ, ਰੇਲਵੇ ਵਿੱਚ ਹੀ ਲੰਘਦਾ ਸੀ, ਹੁਣ ਰੇਲਵੇ ਵਾਲਿਆਂ ਨੇ ਕਰਤਾ ਬੰਦ ਜੀ, ਤਾਂ ਫਿਰ ਪਾਣੀ ਗਲੀ ਦੇ ਵਿੱਚ ਹੀ ਖੜਾ ਹੁੰਦਾ ਜੀ। ਹਾਂਜੀ, ਲੋਕਾਂ ਦੇ ਘਰੇ ਵੜੀ ਜਾਂਦਾ ਪਾਣੀ ਜੀ।
ਹਾਂਜੀ, ਕੀ ਨਾਮ ਤੁਹਾਡਾ ਜੀ?
ਮੇਰਾ ਪ੍ਰੇਮਲਤਾ।
ਉੱਚੀ ਬੋਲੋ।
ਪ੍ਰੇਮਲਤਾ ਵਿੱਚ।
ਕੀ ਕੀ ਸਮੱਸਿਆ ਤੁਹਾਡੀ ਹੈ?
ਸਮੱਸਿਆ ਇਹ ਹੈ ਜੀ, ਸਾਡੇ ਘਰ ਦਾ ਘਰ ਵਿੱਚ ਵੀ ਪਾਣੀ ਵੜ ਜਾਂਦਾ ਹੈ। ਹੁਣ ਅਸੀਂ ਪਰਸੋਂ ਪਾਣੀ ਕੱਢ ਕੇ ਹਟੇ ਹਾਂ ਤੇ ਸਾਨੂੰ 10-15 ਸਾਲ ਹੀ ਹੋ ਗਏ, 20 ਸਾਲ ਇਸ ਪਾਣੀ ਦੀ ਪ੍ਰੋਬਲਮ ਹੁੰਦੀ ਨੂੰ। ਤੇ ਪਾਣੀ ਪਹਿਲਾਂ ਰੇਲਵੇ 'ਚ ਜਾਂਦਾ ਸੀਗਾ, ਹੁਣ ਉਹਨਾਂ ਨੇ ਰੇਲਵੇ ਵਾਲਿਆਂ ਨੇ ਬੰਦ ਕੀਤਾ, ਹੁਣ ਅਸੀਂ ਪਰੇਸ਼ਾਨ ਆ ਇਸ ਗੱਲ ਤੋਂ।
ਇਹ ਪਾਣੀ ਕਿਸੇ ਪਾਸੇ ਨਹੀਂ ਲੰਘਦਾ?
ਕਿਸੇ ਪਾਸੇ ਨਹੀਂ ਪਾਣੀ ਲੰਘਦਾ। ਹੁਣ ਅਸੀਂ ਪਾਣੀ ਤੁਸੀਂ ਦੇਖ ਹੀ ਰਹੇ ਹੋ, ਪਾਣੀ ਦੇ ਇਸ ਤਰ੍ਹਾਂ ਹੀ ਪਿਆ ਹੈ। ਹੁਣ ਜਿਹੜੇ ਕੋਈ ਕਮੇਟੀ ਵਾਲੇ ਆਉਂਦੇ ਆ, ਉਹ ਥੋੜਾ ਬਹੁਤਾ ਇੱਕ ਦੋ ਗੱਡੀਆਂ ਕੱਢ ਲੈ ਜਾਂਦੇ ਆ ਤੇ ਫਿਰ ਐਸੇ ਤਰ੍ਹਾਂ ਹੀ ਰਹਿੰਦਾ। ਥੋੜੀ ਬਹੁਤੀ ਇਤਲਾਹ ਕਰ ਦਿੰਦੇ ਆ, ਉਹਦੇ ਨਾਲ ਮਾੜੀ ਮੋਟੀ ਕੋਈ ਐਮਸੀਆਂ ਦੇ ਜਾ ਰਹੇ ਕੋਈ ਸੁਣਾਈ ਹੋ ਜਾਂਦੀ ਹੈ, ਉਸ ਤੋਂ ਬਾਅਦ ਕੋਈ ਸੁਣਾਈ ਨਹੀਂ ਹੈ।
ਹੁਣ ਵੋਟਾਂ ਆ ਗਈਆਂ, Lok_Sabha ਦੀਆਂ ਚੋਣਾਂ ਹੈ, ਦਿੱਲੀ ਦੀ ਸਰਕਾਰ ਚੁਣਨ ਜਾ ਰਹੇ ਹੋ ਤੁਸੀਂ, ਤੇ ਜਿਹੜਾ ਲੀਡਰ ਆਊਗਾ ਉਹਦੇ ਲਈ ਕੀ ਹੈ ਤੁਹਾਡਾ?
ਲੀਡਰ ਲਾਈਵ ਹੈ ਜੀ, ਇਹ ਹੈਗਾ ਕਿ ਜਦੋਂ ਜਨਤਾ ਜਿਹੜੀ ਇਹ ਜਨਤਾ ਬੇਕਾਰ ਹੈ।
ਕਿਉਂ ਬੇਕਾਰ?
ਬੇਕਾਰ ਇਹ ਹੁਣ ਅੱਜ ਬੋਲ ਰਹੀ ਹੈ, ਕੱਲ ਨਹੀਂ ਬੋਲੂਗੀ। ਕੱਲ ਤਕੜੀ ਹੈ, ਜਿੱਧਰ ਤਕੜੀ ਤੋਂ ਤਕੜੀ ਹੈ ਨਾ, ਉਧਰ ਹੋ ਜਾਂਦੀ ਹੈ ਦੁਨੀਆ। ਇਹ ਮੈਂ ਅੱਜ ਕਹਿੰਦੀ ਹਾਂ, ਦਾਅਵੇ ਨਾਲ ਕਹਿੰਦੀ ਹਾਂ।
ਜਿੱਧਰ ਭਾਰੂ ਹੁੰਦਾ ਪੱਲਾ ਉੱਧਰ ਜਾ ਵੜਦੇ।
ਹਾਂ, ਉਧਰ ਜੀ ਜਾ ਵੜਦੀ ਹੈ, ਇਹ ਮੈਂ ਦਾਅਵੇ ਨਾਲ ਕਹਿੰਦੀ ਹਾਂ।
ਨਹੀਂ ਤੇ ਫਿਰ ਉੱਥੇ ਤੁਹਾਡੀ ਸਮੱਸਿਆ ਕਿੱਥੇ ਰਹਿ ਜਾਂਦੀ ਹੈ?
ਸਾਡੀ ਉੱਥੇ ਹੀ ਰਹਿ ਜਾਂਦੀ ਜਿੱਥੇ ਹੁਣ ਅਸੀਂ ਪਾਣੀ ਦੇ ਵਿੱਚ ਪਏ ਹਾਂ ਨਾ, ਉੱਥੇ ਹੀ ਰਹਿ ਜਾਂਦੀ ਹੈ ਸਾਡੀ।
ਹੁਣ ਚੋਣਾਂ ਜਿਹੜੀਆਂ ਆ ਰਹੀਆਂ, ਲੋਕ ਜਿੱਧਰ ਮਰਜ਼ੀ ਜਾਣ, ਤੁਸੀਂ ਕੀ ਕਰੋਗੇ?
ਹਾਂਜੀ, ਅਸੀਂ ਤਾਂ ਜੋ ਉਹ ਕਰਾਂਗੇ ਜਿਹੜਾ ਸਾਡਾ ਪਾਣੀ ਦਾ ਮਸਲਾ ਹੱਲ ਕਰੂਗਾ, ਉਹਨੂੰ ਅਸੀਂ ਵੋਟਾਂ ਦੇਵਾਂਗੇ, ਨਹੀਂ ਤਾਂ ਸਾਡੀ ਵੋਟਾਂ ਸਾਡੇ ਕੋਲੇ ਹੈ।
ਨਹੀਂ, ਮਸਲਾ ਹੱਲ
ਇਹੀ ਮਸਲਾ ਹੋ ਸਾਡਾ।
ਹੁਣ ਹੋ ਨਹੀਂ ਸਕਦਾ ਕਿਉਂਕਿ ਚੋਣ ਜਾਬਤਾ ਲੱਗਿਆ ਹੋਇਆ ਹੈ। ਸਿਆਸੀ ਪਾਰਟੀਆਂ ਇਸ ਮਸਲੇ ਨੂੰ ਹੱਲ ਨਹੀਂ ਕਰ ਸਕਦੀਆਂ। ਇਹ ਨਾ ਹੋਵੇ ਤੁਹਾਨੂੰ ਪਿਛਲੀ ਵਾਰ ਵਾਂਗੂ ਲਾਰਿਆਂ 'ਚ ਹੀ ਰੱਖ ਲਿਆ ਜਾਵੇ।
ਨਹੀਂ, ਨਾਰਾਜ਼ ਕਿਉਂ? ਉਹ ਕੋਈ ਨਾ ਕੋਈ ਤਾਂ ਮੂੰਹ ਤੇ ਕੋਈ ਜਾਮਣੀ ਹੋਊਗੀ, ਕੋਈ ਵਿੱਚੋਂ ਕਿਸੇ ਦੇ ਕੋਈ ਸਹਿਨ ਸੂਨ ਕਰਨਗੇ ਵੀ ਅਸੀਂ ਆਹ ਕੰਮ ਕਰਾਂਗੇ ਤੇ ਉਸ ਤੋਂ ਬਾਅਦ ਫਿਰ ਅਸੀਂ ਵੋਟਾਂ ਦੇਵਾਂਗੇ, ਨਹੀਂ ਸੀ ਅਸੀਂ ਨਹੀਂ ਵੋਟਾਂ ਦਿੰਦੇ।
ਨਾਲੇ ਤੁਸੀਂ ਕਹਿ ਰਹੇ ਹੋ ਵੀ ਸਾਡੇ ਨਾਲ 20 ਸਾਲਾਂ ਤੋਂ ਐਂ ਹੀ ਹੁੰਦਾ ਰਿਹਾ, ਤੇ ਉਦੋਂ ਕੋਈ ਜਾਮਣੀ ਕੰਮ ਨਹੀਂ ਹੈ।
ਹਾਂ, 20 ਸਾਲਾਂ ਤੋਂ ਹੀ ਐਂ ਹੀ ਹੋਈ ਜਾਂਦਾ। ਤੇ ਉਹ ਤੁਹਾਨੂੰ ਇੱਕ ਟੱਪਾ ਸੁਣਾ ਦਿੱਤਾ ਵੀ ਜਿਹੜੀ ਪਾਰਟੀ ਹੈ, ਜਿਹੜੀ ਅੱਜ ਇੰਨੀ ਜਨਤਾ ਖੜੀ ਹੈ, ਇਹ ਸਭ ਮੂੰਹ ਬੋਤ ਕੇ ਖੜਨ ਵਾਲੀ ਹੈਗੀ ਹੈ। ਕੋਈ ਨਹੀਂ ਉਹਨਾਂ ਨੂੰ ਦਾਅਵੇ ਨਾਲ ਕਹਿ ਸਕਦੀ ਵੀ ਆ ਸਾਡਾ ਕੰਮ ਹੋਵੇ ਤੇ ਅਸੀਂ ਅੱਜ ਦੇਵਾਂਗੇ, ਅੱਜ ਇਸ ਤਰ੍ਹਾਂ ਹੀ ਵੋਟਾਂ ਨਹੀਂ ਦੇਵਾਂਗੇ ਜਾਂ ਦੇਵਾਂਗੇ। ਆਹ ਗੱਲਾਂ ਨਹੀਂ ਕਰ ਸਕਦੀ, ਉਸ ਟਾਈਮ ਤੇ ਨਹੀਂ ਕਰ ਸਕਦੀ, ਇਹ ਆਸੇ-ਪਾਸੇ ਕਰ ਸਕਦੀ ਹੈ ਜੀ।
ਕੀ ਕਾਰਨ ਹੁੰਦਾ ਉਦੋਂ ਕਿਉਂ
ਕਾਰਨ ਬਸ ਤੱਕੜੀ ਦਾ ਹਿਸਾਬ ਹੈ ਵੀ ਮੇਰੇ ਨਾਲ ਕੋਈ ਬੁਰਾ ਨਾ ਕਰ ਜੇ, ਮੈਨੂੰ ਕੋਈ ਮਾੜਾ ਨਾ ਕਹਿ ਜੇ, ਇਸ ਤਰ੍ਹਾਂ ਦੀਆਂ ਗੱਲਾਂ ਉਹਨਾਂ ਦੇ ਅੰਦਰ ਸੁਆਚਨਾ ਹੈਗੀ ਹੈ।
ਡਰ ਵੀ ਹੁੰਦਾ ਵੀ ਅਸੀਂ ਜੇ ਬੋਲਾਂਗੇ?
ਹਾਂ, ਉਹਨਾਂ ਨੂੰ ਡਰ ਹੈ।
ਕਿਹਦਾ ਡਰ ਹੁੰਦਾ ਹੈ?
ਡਰ ਬਸ ਵੀ ਸਾਡਾ ਅਸੀਂ ਉਹ ਵੱਡੇ ਬੰਦੇ, ਅਸੀਂ ਗਰੀਬ ਬੰਦੇ, ਆਹ ਡਰ ਹੈ ਉਹਨਾਂ ਨੂੰ।
ਅੱਛਾ, ਹੁਣ Lok_Sabha ਦੀਆਂ ਚੋਣਾਂ ਆ ਗਈਆਂ, ਉਮੀਦਵਾਰ ਜਿਹੜੇ ਆ ਤੁਹਾਡੇ ਘਰਾਂ ਚ ਆਉਣਗੇ ਵੋਟਾਂ ਮੰਗਣ ਵਾਸਤੇ।
ਜੀ ਵੋਟਾਂ ਮੰਗਣ ਆਣਗੇ ਤਾਂ ਠੀਕ ਆ, ਮੰਨਦੇ ਆ ਜੀ। ਇਹ ਵੋਟਾਂ ਦਾ ਕਿਹੜੀ ਵਜ੍ਹਾ ਨਾਲ ਆਣਗੇ? ਅਸੀਂ ਸਾਰਿਆਂ ਨਾਲ ਕਹਿ ਕਹਿ ਕੇ ਥੱਕ ਗਏ ਜੀ, ਸਾਡੀ ਕੋਈ ਸੁਣਾਈ ਨਹੀਂ ਹੋ ਰਹੀ।
ਇਸ ਮਾਰੀ ਸਾਡੀ ਕੋਈ ਸੁਣਾਈ ਨਹੀਂ ਹੋ ਰਹੀ। ਅਸੀਂ ਤਾਂ ਇਹੀ ਕਹਿ ਰਹੇ ਹਾਂ ਵੀ ਸਾਡਾ ਮਸਲਾ ਹੱਲ ਪਾਣੀ ਦਾ ਹੋਣਾ ਚਾਹੀਦਾ ਹੈ।
ਇਹ ਸਮੱਸਿਆ ਬਹੁਤ ਲੰਮੀ ਹੈ। ਕਿੰਨੇ ਲੀਡਰ ਤੁਹਾਡੇ ਕੋਲੇ, ਕੌਣ ਕੌਣ ਆਇਆ ਤੇ ਕਿਹਦੇ ਕੋਲੇ ਸਮੱਸਿਆ ਰੱਖੀ ਹੈ ਤੁਸੀਂ?
ਅਜੇ ਤੱਕ ਤਾਂ ਲੀਡਰ ਤਾਂ ਕੋਈ ਮੇਰੇ ਖਿਆਲ ਅਜੇ ਆਇਆ ਨਹੀਂ ਕੋਈ।
ਆਏ ਜੀ, ਬਾਦਲ ਸਾਹਿਬ ਵੀ ਆਏ ਸੀਗੇ, ਦੂਜੇ ਸਾਰੇ ਆਏ ਸੀ, ਆ ਦਿਆਲ ਸਿੰਘ ਕੋਲੇ ਵਾਲੇ ਵੀ ਆਏ ਸੀ, ਤੁਹਾਡੀ ਪੈਪਾ ਪਵਾ ਦਾਂਗੇ ਜੀ। ਹਜੇ ਤੱਕ ਤਾਂ ਕੋਈ ਪੈਪਾ ਨਹੀਂ ਪਈਆਂ ਜੀ। ਅਸੀਂ ਕਾਲੀ ਝੰਡੀਆਂ ਦਿਖਾ ਕੇ ਅਸੀਂ ਨਹੀਂ ਵੋਟਾਂ ਦੇਣੀਆਂ ਕਿਸੇ ਨੂੰ ਵੀ ਜੀ।
ਇਹ ਕੌਣ ਕੌਣ ਲੀਡਰ, ਦਿਆਲ ਸਿੰਘ ਕੋਲੇ ਵਾਲੀ ਤੋਂ ਸਿਵਾ ਹੋਰ ਕੌਣ ਲੀਡਰ ਆਇਆ ਸੀ? ਕਿਉਂਕਿ ਦਿਆਲ ਸਿੰਘ ਕੋਲ
ਸਾਰੇ ਆਏ ਸੀ, ਰਾਮ ਸਿੰਘ ਆਰੇ ਵਾਲੇ ਸਾਰੇ ਟੋਟਲ ਲੀਡਰ ਆਏ ਸੀ ਜੀ। ਸਾਡਾ ਕੋਈ ਮਸਲਾ ਹੱਲ ਨਹੀਂ ਹੋਇਆ ਜੀ ਤੇ ਅਸੀਂ ਨਹੀਂ ਵੋਟਾਂ ਪਾਣੀਆਂ ਜੀ ਕਿਸੇ ਨੂੰ ਵੀ। ਅਸੀਂ ਕਾਲੀ ਝੰਡੀਆਂ ਦਿਖਾ ਕੇ ਅਸੀਂ ਵੋਟ ਪਾਣੀ ਨਹੀਂ ਜੀ, ਬਿਲਕੁਲ ਹੀ ਬਾਈਕਾਟ ਕਰ ਦਾਂਗੇ ਜੀ ਅਸੀਂ।
ਅੱਜ ਗੱਲ ਕਰਦੇ ਆ ਬਿਸ਼ੰਬਰ ਐਮਸੀ ਜਿਹੜੇ 20 ਨੰਬਰ ਵਾਰਡ ਤੇ ਇੱਥੋਂ ਦੀ ਨੁਮਾਇੰਦਗੀ ਕਰਦੇ ਨੇ। ਇਹ ਜਿਹੜਾ ਏਰੀਆ ਹੈ, ਪਰਲਾ ਹਿੱਸਾ ਜਿਹੜਾ ਉਹ 17 ਨੰਬਰ ਵਾਰਡ 'ਚ ਆ ਜਾਂਦਾ ਤੇ ਇਧਰਲਾ ਹਿੱਸਾ 20 ਨੰਬਰ ਵਾਰਡ 'ਚ ਆ ਜਾਂਦਾ।
20 ਨੰਬਰ ਵਾਰਡ।
ਇਹ ਜਿਹੜੀ ਗਲੀ ਹੈਗੀ ਆ, ਇਹ ਰੋਡ ਆ ਜਿਹੜੀ, ਉੱਥੇ ਸੀਵਰੇਜ ਦਾ ਪਾਣੀ ਭਰਿਆ ਹੋਇਆ ਤੇ ਲੋਕਾਂ ਦਾ ਕਹਿਣਾ ਹੈ ਵੀ ਇਹ ਸਮੱਸਿਆ ਪਿਛਲੇ 20 ਸਾਲਾਂ ਦੀ ਹੈ ਜਿਸ ਨੂੰ ਹੱਲ ਨਹੀਂ ਕੀਤਾ ਗਿਆ। ਸਿਆਸੀ ਲੀਡਰ ਵੋਟਾਂ ਵੇਲੇ ਆਉਂਦੇ ਆ ਤੇ ਮਿੱਠੀ ਗੋਲੀ ਦੇ ਕੇ ਚੱਲਦੇ ਬਣਦੇ ਆ। ਇਹ ਸਮੱਸਿਆ ਜਿਉਂਦੀ ਤਿਉਂ ਬਣੀ ਹੋਈ ਹੈ। ਇਸ ਏਰੀਏ ਦੀ ਸਭ ਤੋਂ ਵੱਡੀ ਸਮੱਸਿਆ ਇਹ ਹੈ ਕਿ ਇੱਥੋਂ ਸੀਵਰੇਜ ਦਾ ਪਾਣੀ ਜਿਹੜਾ ਉਹਦੀ ਨਿਕਾਸੀ ਦਾ ਪੁਖਤਾ ਪ੍ਰਬੰਧ ਨਾ ਹੋਣ ਕਰਕੇ ਆਰਜੀ ਤੌਰ ਤੇ ਰੇਲਵੇ ਜਿਹੜੀ ਰੇਲਵੇ ਲਾਈਨ ਦੇ ਨਾਲ ਜਗ੍ਹਾ ਉਧਰ ਨੂੰ ਪਾਣੀ ਕੱਢਿਆ ਗਿਆ ਸੀ, ਪਰ ਰੇਲਵੇ ਵੱਲੋਂ ਇਹ ਪਾਣੀ ਨੂੰ ਬੰਦ ਕਰ ਦਿੱਤੇ ਜਾਣ ਕਾਰਨ ਬਹੁਤ ਵੱਡੀ ਸਮੱਸਿਆ ਖੜੀ ਹੋਈ। ਸਾਡੇ ਨਾਲ ਇਸ ਹਲਕੇ ਦੀ, ਇਸ ਵਾਰਡ ਦੀ ਨੁਮਾਇੰਦਗੀ ਕਰਨ ਵਾਲੇ ਬਿਸ਼ੰਬਰ ਐਮਸੀ ਜਿਹੜੇ ਕਿ ਅਕਾਲੀ ਦਲ ਦੀ ਆਗੂ ਨੇ, ਉਹਨਾਂ ਨਾਲ ਗੱਲ ਕਰਦੇ ਆ। ਬਿਸ਼ੰਬਰ ਜੀ, ਕਾਫੀ ਹਾਲਾਤ ਨੇ ਜਿਹੜੇ ਬਹੁਤ ਖਰਾਬ ਨੇ।
ਇਹ ਦੇਖੋ ਜੀ, ਇਹ ਹਾਲਾਤ ਇਹ ਅਸੀਂ ਬਾਰ-ਬਾਰ ਐਸਡੀਓ ਸਾਹਿਬ ਨੂੰ ਮੈਂ ਖੁਦ ਲਿਖਤੀ ਰੂਪ 'ਚ ਦਿੱਤਾ ਹੈ ਤੇ ਉਹਨਾਂ ਨਾਲ ਮੈਂ ਮਿਲ ਕੇ ਵੀ ਆਇਆ ਤੇ ਬਾਰ-ਬਾਰ ਜਿਵੇਂ ਸਾਡੀ ਪਬਲਿਕ ਫੋਨ ਕਰਦੀ ਹੈ, ਮੈਂ ਉਸੇ ਹਿਸਾਬ ਨਾਲ ਹੀ ਉਹਨਾਂ ਨੂੰ ਫੋਨ ਕਰਦਾ ਤੇ ਉਹ ਸਾਡੀ ਸੁਣਾਈ ਕਰਦੇ ਹੀ ਨਹੀਂ। ਕੁਝ ਸਾਡੀ ਸਰਕਾਰ ਵੇਲੇ ਵੀ ਸਾਡੀ ਕਮੀਆਂ ਰਹੀਆਂ ਥੋੜੀ ਘਣੀਆਂ, ਉਹ ਮੈਂ ਦੱਸ ਹੀ ਦਿੰਦਾ, ਕਿਉਂਕਿ ਅਸੀਂ ਬਾਰ-ਬਾਰ ਮੰਗ ਕੀਤੀ ਹੈ ਵੀ ਆ ਐਸਡੀਓ ਸਾਹਿਬ ਨੂੰ ਤੇ ਸਾਡੇ ਪ੍ਰਧਾਨ ਰਾਮ ਸਿੰਘ ਨੂੰ ਵੀ ਇਹਦਾ ਪਰਸਨਲ ਤੌਰ ਤੇ ਮਸਲਾ ਹੱਲ ਕਰ ਦਿਓ, ਓਵਰਫਲੋ ਪਾ ਕੇ ਇਹਨੂੰ, ਪਰ ਜਮਨਾ ਵਾਲੀ ਗਲੀ ਪਾ ਕੇ ਇਹਦਾ ਮਸਲਾ ਹੱਲ ਹੋ ਸਕਦਾ, ਜਦ ਕਿ ਸਾਡੀ ਕੋਈ ਹੁਣ ਕਾਂਗਰਸ ਸਰਕਾਰ ਜਦ ਦੀ ਆਈ ਹੈ ਉਦੋਂ ਦੀ ਸਾਡੀ ਸੁਣਵਾਈ ਹੋਈ ਨਹੀਂ।
ਪਿਛਲੇ 10 ਸਾਲ ਤੁਹਾਡੀ ਸਰਕਾਰ ਰਹੀ ਹੈ, ਉਹਦੇ 'ਚ ਨਹੀਂ ਤੁਹਾਡੇ ਤੋਂ ਕੰਮ ਹੋਇਆ?
ਨਹੀਂ, ਪਿਛਲੇ 10 ਸਾਲ ਸਾਡੀ ਸਰਕਾਰ ਨੇ ਜੋ ਅਸੀਂ ਕੰਮ ਕਰਾਣੇ ਉਹ ਸੜਕਾਂ ਸੁੜਕਾਂ ਸਾਰੀ, ਸਿਰਫ ਇਹ ਗਲੀ ਇੱਕ ਦੋ ਵਾੜਾ ਕਰਕੇ ਕੱਟੀ ਗਈ ਹੈ, ਨਹੀਂ ਤਾਂ ਇਹ ਗਲੀ ਇਹ ਵੀ ਬਣ ਜਾਣੀ, ਸੀਵਰ ਦਾ ਪਾਣੀ ਦਾ ਮਸਲਾ ਵੀ ਹੱਲ ਹੋ ਜਾਣਾ ਸੀ।
ਇਹਦਾ ਸਭ ਤੋਂ ਵੱਡੀ ਸਮੱਸਿਆ ਜਿਹੜੀ ਪਾਣੀ ਦੀ ਨਿਕਾਸੀ ਹੈ। ਪਹਿਲਾਂ ਆਰਜੀ ਤੌਰ ਤੇ ਜਿਹੜਾ ਰੇਲਵੇ ਕ੍ਰਾਸਿੰਗ ਵਾਲੇ ਪਾਸੇ ਨੂੰ ਪਾਣੀ ਛੱਡਿਆ ਜਾਂਦਾ ਸੀ, ਜਦਕਿ ਰੇਲਵੇ ਨੇ ਉਹ ਪਾਣੀ ਬੰਦ ਕਰ ਦਿੱਤਾ ਹੈ।
ਬਾਰ-ਬਾਰ ਕਈ ਵਾਰੀ ਬੰਦ
ਠੀਕ ਹੈ, ਕਈ ਵਾਰ ਬੰਦ ਕਰ ਦਿੱਤਾ ਗਿਆ। ਪਾਣੀ ਦੀ ਨਿਕਾਸੀ ਸਭ ਤੋਂ ਵੱਡਾ ਮੁੱਦਾ ਹੋਣਾ ਚਾਹੀਦਾ ਸੀ ਤੁਹਾਡੇ ਲਈ, ਪਰ ਪਿਛਲੇ 10 ਸਾਲ ਤੁਸੀਂ ਇਹਦੇ ਵੱਲ ਗੌਰ ਨਹੀਂ
ਅਸੀਂ ਬਹੁਤ ਮੰਗ ਕੀਤੀ ਹੈ, ਕਮੇਟੀ 'ਚ ਸਾਡੀ ਮੀਟਿੰਗ 'ਚ ਸਾਰੀ ਗੱਲ ਚੱਲੀ ਹੈ, ਪਰ ਇਸ ਗੱਲ ਦਾ ਧਿਆਨ ਹੀ ਨਹੀਂ ਦਿੱਤਾ ਕਿਸੇ ਨੇ।
ਅਸੀਂ ਬਾਰ-ਬਾਰ ਹੁਣ ਵੀ ਕਹਿੰਦੇ ਆ ਮੱਕੜ ਸਾਹਿਬ ਨੂੰ ਕਿੰਨੀ ਵਾਰ ਕਮੇਟੀ 'ਚ ਕਿੰਨੀ ਵਾਰੀ
ਅੱਜ ਵੀ ਮਹੱਲੇ ਵਾਲੇ ਇਕੱਠੇ ਹੋਏ, ਤੁਸੀਂ ਆ ਗਏ, ਨਹੀਂ ਤਾਂ ਤੁਸੀਂ
ਕਿ ਨਹੀਂ, ਮੈਂ ਤਕਰੀਬਨ ਗੇੜਾ ਮਾਰਦਾ। ਮੈਂ ਇੱਕ ਮਿੰਟ, ਅਸੀਂ ਕੁੱਲ ਮਿਲਾ ਕੇ ਮੰਗਾਂ ਤਕਰੀਬਨ ਪੂਰੀ ਕੀਤੀ।
ਇੱਕ ਮਿੰਟ ਯਾਰ, ਇੱਕ ਮਿੰਟ।
ਇੱਕ ਆਈਓ ਸੜਕ ਸਾਡੀ ਰਹਿ ਗਈ ਜਾਂ ਸੀਵਰ ਰਹਿ ਗਿਆ ਜਿਹੜਾ ਇਹਦਾ ਮਸਲਾ ਹੱਲ ਨਹੀਂ ਹੋਇਆ। ਇਹ ਅਸੀਂ ਹੁਣ ਵੀ ਮੰਗ ਕਰ ਰਹੇ ਹਾਂ, ਭੱਟੀ ਸਾਹਿਬ ਤੋਂ ਮੰਗ ਕਰਦਾ ਮੈਂ ਐਮਸੀ ਹੋਣ ਦੇ ਨਾਤੇ, ਤੇ ਐਸਡੀਓ ਸਾਹਿਬ ਨੂੰ ਤਾਂ ਅਸੀਂ ਕਾਫੀ, ਮੱਕੜ ਸਾਹਿਬ ਨੂੰ ਤਾਂ ਕੁੱਲ ਮਿਲਾ ਕੇ ਮੱਕੜ ਸਾਹਿਬ ਨੇ ਸਾਡੇ ਵੇੜਾ ਪਾਇਆ। ਸਾਡੇ ਮੁਹੱਲੇ ਦਾ ਜਿੰਨਾ ਪਾਣੀ ਦਾ ਹੈ ਨਾ ਮਸਲਾ, ਗੰਦੇ ਪਾਣੀ ਦਾ ਮਸਲਾ ਹੱਲ ਹੋਇਆ ਹੀ ਨਹੀਂ।
ਇਹੀ ਅਫਸਰ ਤੁਹਾਡੀ ਸਰਕਾਰ ਵੇਲੇ ਵੀ ਰਿਹਾ।
ਹਾਂਜੀ ਰੇ, ਇਹਨੂੰ ਅਸੀਂ ਇੱਕ ਵਾਰੀ ਭਜਾਇਆ ਵੀ ਹੈ, ਤੁਸੀਂ ਦੇਖਿਆ ਹੋਊਗਾ।
ਸਾਡੀ ਸਰਕਾਰ ਵੇਲੇ ਵੀ ਇਹੀ ਹਾਲ ਸੀਗਾ ਤੇ ਹੁਣ ਵੀ ਇਹੀ ਹਾਲ।
ਉਹ ਇੱਕ ਮਿੰਟ ਜੀ, ਅਸੀਂ ਇਸੇ ਸਾਡੇ ਰਵਿਦਾਸ ਮੰਦਰ ਕੋਲ ਪੈਪਾ ਪਾ ਰਿਹਾ ਸੀ, ਗੰਦੀ ਪੈਪਾ ਪਾ ਰਿਹਾ, ਅਸੀਂ ਇਹਨੂੰ ਭਜਾਇਆ। ਫਿਰ ਮਿੰਨਤਾਂ ਤਰਲਾ ਕਰਕੇ ਫਿਰ ਕਹਿੰਦਾ ਸਾਨੂੰ ਲਿਆਓ ਜੀ, ਲਿਆਓ ਜੀ। ਅਸੀਂ ਲਿਆਏ ਨਹੀਂ, ਪਤਾ ਨਹੀਂ ਕੌਣ ਲਿਆਇਆ ਇਹਨੂੰ ਦੁਬਾਰਾ, ਸਾਨੂੰ ਤਾਂ ਸਮਝ ਨਹੀਂ ਯਾਰ। ਹੁਣ ਸਾਡੀ ਤਾਂ ਰਾਜਨੀਤੀ ਨਾਲ ਤਾਂ ਸਾਡੀ ਸੁਣਾਈ ਨਹੀਂ ਕਰਦਾ ਇਹ।
ਕਿ ਤੁਹਾਡੀ ਸਰਕਾਰ ਵੇਲੇ ਵੀ ਤੁਹਾਡੀ ਸੁਣਵਾਈ ਨਹੀਂ ਹੋਈ?
ਨਹੀਂ ਹੋਈ ਜੀ, ਉਦੋਂ ਵੀ ਨਹੀਂ ਹੋਈ, ਹੁਣ ਵੀ ਨਹੀਂ ਹੋ ਰਹੀ।
ਤੇ ਭੱਟੀ ਸਾਹਿਬ ਨੂੰ ਮਿਲੇ?
ਭੱਟੀ ਸਾਹਿਬ ਨੂੰ ਤਾਂ ਕਿੰਨੀ ਵਾਰੀ ਕਿਹਾ ਸੀ, ਉਹਦੇ ਲਖਵਿੰਦਰ ਉਹਦੇ ਪੀਏ, ਉਹਦੇ ਨਾਲ ਕੱਲ੍ਹ ਪਰਸੋਂ ਗੱਲ ਹੋਈ ਕਿ ਤੁਸੀਂ ਮੀਟਿੰਗ 'ਚ ਆਓ ਜੀ। ਮੈਂ ਅਸੀਂ ਮੀਟਿੰਗ 'ਚ ਕੀ ਲੈਣਾ ਜੇ ਸਾਡੇ ਮਸਲੇ ਹੱਲ ਨਹੀਂ ਹੁੰਦੇ? ਫਿਰ ਅਸੀਂ ਨਹੀਂ ਗਏ ਮੀਟਿੰਗ 'ਚ, ਸਾਡਾ ਮਸਲਾ ਤਾਂ ਹੱਲ ਹੋਣਾ ਚਾਹੀਦਾ।
ਅੱਜ ਲੋਕਾਂ ਨੇ ਤੁਹਾਡੇ ਵਾਰਡ ਦੇ ਵਿੱਚ ਬੋਰਡ ਲਾਤਾ ਵੀ ਇੱਥੇ ਕੋਈ ਵੀ ਲੀਡਰ ਵੋਟ ਮੰਗਣ ਨਾ ਆਵੇ। ਉਹਨਾਂ ਨੇ ਸੰਕੇਤਕ ਤੌਰ ਤੇ ਨਾਲ ਚੱਪਲਾਂ ਵੀ ਟੰਗੀਆਂ ਵੀ ਹੋ ਸਕਦਾ ਵੀ ਕੋਈ ਲੀਡਰ ਜਿਹੜਾ ਇੱਥੇ ਵੋਟਾਂ ਮੰਗਣ ਆਊਗਾ, ਇਹ ਚੱਪਲਾਂ ਵੀ ਉੱਤੇ ਵਰ ਸਕਦੀਆਂ, ਕਿਉਂਕਿ ਉਹਨਾਂ ਨੇ ਨਾਲ ਚੱਪਲਾਂ ਟੰਗੀਆਂ ਹੋਈਆਂ।
ਦੇਖੋ ਜੀ, ਇਹ ਪਬਲਿਕ
ਤੁਸੀਂ ਵੀ ਵੋਟਾਂ ਲੈਣ ਆਉਣਾ, ਪਬਲਿਕ ਦੇ ਵਿੱਚ ਆਉਣਾ ਵੋਟਾਂ ਲੈਣ।
ਹਾਂ ਦੇਖੋ, ਮੈਂ ਆਉਂਗਾ, ਮੇਰਾ ਭਾਈਚਾਰਾ, ਮੇਰਾ ਸਮਾਜ ਹੈ, ਵੋਟਾਂ ਮੰਗਣਾ ਸਾਡਾ ਰਾਈਟ ਹੈ, ਵੋਟਾਂ ਅਸੀਂ ਮੰਗਾਂਗੇ। ਇਹਨਾਂ ਦੇ ਕੰਮ ਵੀ ਕੀਤੇ, ਇਹਨਾਂ ਨੂੰ ਪਤਾ ਕੋਈ ਇੱਕ ਅੱਧੀ ਕਮੀ ਬੇਸ਼ੀ ਰਹਿ ਵੀ ਜਾਂਦੀ ਹੈ। ਆਖਰ ਐਮਸੀ ਅਸੀਂ ਕੋਈ ਜੇ ਸਾਡੇ ਹੱਥ 'ਚ ਬਾਹਲੀ ਪਾਵਰ ਤਾਂ ਹੁੰਦੀ ਨਹੀਂ, ਜੇ ਜ਼ਿਆਦਾ ਪਾਵਰ ਹੋਏ ਸਾਡੇ ਫੰਡ ਮਿਲਣ, ਪਰਸਨਲ ਫੰਡ ਮਿਲਣ, ਅਸੀਂ ਇਹ ਵੀ ਕਢਾ ਦਈਏ ਮਸਲਾ ਹੱਲ।
ਮੈਂ ਦੇਖਦਾ ਜਦੋਂ ਤੁਹਾਡੀ ਸਰਕਾਰ ਹੁੰਦੀ ਹੈ, ਤੁਹਾਡੇ ਜਿਹੜੇ ਉਪ ਮੁੱਖ ਮੰਤਰੀ ਜਾਂ ਮੁੱਖ ਮੰਤਰੀ, ਤੁਹਾਡੀਆਂ ਉੱਥੇ ਫੋਟੋਆਂ ਆਉਂਦੀਆਂ, ਕੀ ਕੇਵਲ ਤੁਸੀਂ ਇਕੱਲੀਆਂ ਫੋਟੋਆਂ ਖਿਚਾਉਣੇ ਆ ਜਾਂ ਆਪਦੀ ਸਮੱਸਿਆ ਵੀ ਦੱਸਦੇ ਉਹਨਾਂ ਨੂੰ?
ਹਾਂਜੀ, ਨਹੀਂ, ਪੂਰੀ ਸਮੱਸਿਆ ਦੱਸਦੇ ਜੀ। ਇੱਥੇ ਇਹਨਾਂ 'ਚ ਕ੍ਰਿਸ਼ਨ ਜੀ ਖੜੇ ਤੇ ਚੰਡੀਗੜ੍ਹ ਦੇ ਮੁਲਾਜ਼ਮ ਅਸੀਂ ਖੁਦ ਇੱਥੇ ਲੈ ਕੇ ਆਏ, ਉਹਨਾਂ ਨੂੰ ਦਿਖਾਇਆ। ਤਿੰਨ ਚਾਰ ਵਾਰ ਚੰਡੀਗੜ੍ਹ ਦੇ ਮੁਲਾਜ਼ਮ ਆਏ, ਉਹ ਦੇਖ ਕੇ ਗਏ। ਪਤਾ ਨਹੀਂ ਰੱਬੋ ਜਾਣੇ ਕਿਉਂ ਇਹ ਮਸਲਾ ਲਮਕਿਆ ਪਿਆ, ਹੱਲ ਹੋ ਜਾਣਾ ਚਾਹੀਦਾ ਸੀ।
ਨਹੀਂ, ਜੇ ਤੁਸੀਂ ਪਿਛਲੀ 10 ਸਾਲਾਂ 'ਚ ਇਹ ਮਸਲਾ ਹੱਲ ਨਹੀਂ ਕਰਾ ਸਕੇ ਪਾਣੀ ਦੀ ਨਿਕਾਸੀ ਦਾ, ਤੇ 2 ਸਾਲਾਂ 'ਚ ਤੁਸੀਂ ਕਾਂਗਰਸ ਤੋਂ ਕੀ ਉਮੀਦ ਰੱਖਦੇ ਹੋ ਵੀ ਉਹ ਹੱਲ ਕਰ ਦੂ, ਜਦੋਂ ਤੁਹਾਡੀ ਆਪਦੀ ਸਰਕਾਰ 'ਚ ਇਹ ਮਸਲਾ ਹੱਲ ਨਹੀਂ ਹੋਇਆ?
ਦੇਖੋ ਜੀ, ਸਰਕਾਰਾਂ ਨੇ ਕੰਮ ਤਾਂ ਬਹੁਤ ਕਰਾਏ, ਤੁਹਾਨੂੰ ਸਾਰਾ ਪਤਾ ਹੀ ਹੈ। ਕੋਈ ਇੱਕ ਅੱਧਾ ਮਸਲਾ ਰਹਿ ਵੀ ਜਾਂਦਾ। ਅਸੀਂ ਹੁਣ ਚਲੋ ਇਹ ਸਰਕਾਰ ਹੈਗੀ, ਇਹਨਾਂ ਤੋਂ ਮੈਂ ਮੰਗ ਕਰਦਾ, ਸਾਡੀ ਬਰਾਦਰੀ ਭਾਈਚਾਰਾ ਮੰਗ ਕਰਦਾ ਵੀ ਇਹਦਾ ਮਸਲਾ ਪਾਣੀ ਦਾ ਹੱਲ ਛੇਤੀ ਛੇਤੀ ਮਸਲਾ ਹੱਲ ਪੱਕੇ ਤੌਰ ਤੇ ਹੱਲ ਹੋਵੇ। ਇਹ ਨਹੀਂ ਮਸ਼ੀਨਾਂ ਨਾਲ ਗੰਦਗੀ ਕਰ ਜਾਣ, ਫਿਰ ਦੂਜੇ ਦਿਨ ਬਦਲ ਹੋ ਜੇ। ਯਾਨੀ ਪੱਕੇ ਤੌਰ ਤੇ ਮੈਂ ਮੰਗ ਕਰਦਾ, ਮੇਰੀ ਬਰਾਦਰੀ ਮੰਗ ਕਰਦੀ ਹੈ, ਪੱਕੇ ਤੌਰ ਤੇ ਮਸਲਾ ਹੱਲ ਹੋਣਾ ਚਾਹੀਦਾ।
ਭੱਟੀ ਸਾਹਿਬ ਦੇ ਇਹ ਕਹਿੰਦੇ ਆ ਵਾਰ-ਵਾਰ ਵੀ ਮੈਂ ਨਗਰ ਕੌਂਸਲ ਦੇ ਜਿਹੜੇ ਮੈਂਬਰਾਂ ਦੀ ਮੀਟਿੰਗ ਬੁਲਾਈ ਹੈ, ਜਦਕਿ ਕੌਂਸਲਰ ਜਿਹੜੇ ਜ਼ਿਆਦਾ ਅਕਾਲੀ ਭਾਜਪਾ ਨਾਲ ਸੰਬੰਧ ਰੱਖਦੇ ਆ, ਵੀ ਉਹਨਾਂ ਦੀ ਮੈਂ ਮੀਟਿੰਗ ਬੁਲਾਈ ਆ, ਉਹਨਾਂ ਨੂੰ ਇਹ ਕਿਹਾ ਵੀ ਆਪਦੀ ਸਮੱਸਿਆ ਜਿਹੜੀ ਵਾਰਡ ਦੀ ਉਹ ਮੈਨੂੰ ਦੱਸੀ ਜਾਵੇ, ਵਿਕਾਸ ਦੇ ਕੰਮਾਂ ਲਈ ਗ੍ਰਾਂਟ ਚਾਹੀਦੀ ਆ ਉਹ ਵੀ ਮੈਂ ਦੇਵਾਂਗਾ।
ਹਾਂਜੀ,
ਉਹਨਾਂ ਨੇ ਇਹ ਵੀ ਦਾਅਵਾ ਕੀਤਾ ਮੈਂ 1 ਕਰੋੜ ਰੁਪਈਆ ਸ਼ਹਿਰ ਤੇ ਲਾਇਆ। ਤੁਸੀਂ ਗਏ ਉਹਨਾਂ ਦੀ ਮੀਟਿੰਗ ਤੇ ਕਦੇ?
ਮੀਟਿੰਗ ਦੇਖੋ ਜੀ, ਅਸੀਂ ਹੈ ਨਗਰ ਕੌਂਸਲ ਦੇ ਮੈਂਬਰ, ਉਹ ਸਾਡੇ ਚੇਅਰਮੈਨ ਹੈ ਸਰਦਾਰ ਰਾਮ ਸਿੰਘ ਜੀ ਪ੍ਰਧਾਨ ਹੈ, ਉਹ ਸਾਡੀ ਕਮੇਟੀ ਦੀ ਮੀਟਿੰਗ ਰਹੇ, ਸਾਡੇ ਐਮਸੀ ਸਾਰੇ ਉਹਦੇ ਸਮੱਸਿਆ ਦੱਸਣਗੇ ਆਪਦੀਆਂ।
ਚੁਣਿਆ ਹੋਇਆ ਐਮਐਲਏ ਆ ਉਹ,
ਹਾਂਜੀ, ਸਾਡਾ ਸਾਡੇ ਐਮਐਲਏ, ਸਾਡੇ ਸਪੀਕਰ, ਸਾਰੇ ਐਮਐਲਏ ਸਾਹਿਬ ਸਾਰੇ ਸਾਂਝੇ ਹੁੰਦੇ ਸਾਰਿਆਂ ਦੇ, ਇੱਕ ਪਾਰਟੀ ਦਾ ਐਮਐਲਏ ਨਹੀਂ ਹੁੰਦਾ ਜੀ।
ਚੁਣਿਆ ਹੋਇਆ ਐਮਐਲਏ ਜਦੋਂ ਤੁਹਾਨੂੰ ਬੁਲਾਉਂਦਾ ਹੈ, ਤੁਹਾਨੂੰ ਜਾਣਾ ਚਾਹੀਦਾ ਹੈ, ਕਿਉਂਕਿ ਤੁਹਾਨੂੰ ਇਹ ਨਹੀਂ ਵੀ ਤੁਸੀਂ ਤੁਹਾਨੂੰ ਉਹ ਪਾਰਟੀ ਸ਼ਾਮਲ ਕਰਨਾ ਚਾਹੁੰਦਾ ਹੈ, ਤੁਹਾਡੇ ਤੋਂ ਤੁਹਾਡੇ ਵਾਰਡ ਦੀ ਸਮੱਸਿਆ ਉਹ ਪੁੱਛਣਾ ਚਾਹੁੰਦਾ ਹੈ ਕਿ ਤੁਸੀਂ ਉਹ ਵੀ ਦੱਸਣ ਲਈ ਨਹੀਂ ਗਏ।
ਸਾਡੇ ਐਮਸੀ ਘੱਟੋ ਘੱਟ 11 ਐਮਸੀ ਆਉਂਦੇ, ਬਠਿੰਡੇ ਗਏ ਹੁੰਦੀ ਕੋਠੀ ਤੇ, ਉਹਨਾਂ ਨੇ ਸਮੱਸਿਆ ਦੱਸੀਆਂ 11 ਐਮਸੀਆਂ ਜਾ ਕੇ, ਤੇ ਅਜੇ ਤੱਕ ਕੋਈ ਮਸਲਾ ਹੀ ਹੱਲ ਨਹੀਂ ਹੋਇਆ ਜੀ। ਚਲੋ ਇਕੱਲਾ ਮੈਂ ਨਹੀਂ ਗਿਆ, 11 ਐਮਸੀ ਸਾਡੇ ਗਏ ਉੱਥੇ, ਭੱਟੀ ਸਾਹਿਬ ਦੀ ਕੋਠੀ ਤੇ ਗਏ, ਉੱਥੇ ਮੀਟਿੰਗ ਕੀਤੀ ਹੈ ਉਹਨਾਂ ਨੇ, ਬਕਾਇਦਾ ਲਿਖਤੀ ਰੂਪ 'ਚ ਵੀ ਦਿੱਤਾ, ਉਹਨਾਂ ਨੇ ਦੱਸਿਆ ਉਹਨਾਂ ਨੂੰ। ਮੈਂ ਤੁਹਾਨੂੰ ਉਹੀ ਦੱਸਾਂ ਜੀ, ਸੀਵਰ ਪਿਆ, ਸਾਰਾ ਕੁਝ ਪਿਆ ਸੀਵਰ, ਪਰ ਸੀਵਰ ਦੀ ਸਫਾਈ ਨਹੀਂ ਹੋਈ, ਨਾ ਇਹ ਸੀਵਰ ਨੂੰ ਚੰਗੀ ਤਰ੍ਹਾਂ ਤਰੀਕੇ ਨਾਲ ਓਵਰਫਲੋ ਪਾਇਆ, ਕੋਈ ਨਵਾਂ ਸੀਵਰ ਨਹੀਂ ਪਾਇਆ। ਓਵਰਫਲੋ ਨਾਲ ਮੱਕੜ ਸਾਹਿਬ ਨੇ ਸਾਡਾ ਗੁਰੂ ਰਵਿਦਾਸ, ਸਾਡੀ ਖੱਟੀਕ ਬਰਾਦਰੀ, ਬਾਲਮੀਕ ਬਰਾਦਰੀ ਸਾਡੀ ਜਿਹੜੀ ਦੁਖੀ ਹੋਈ ਖੜੀ ਹੈ, ਇਹ ਮੱਕੜ ਸਾਹਿਬ ਨੇ ਹੀ ਸਾਰਾ ਗੰਦ ਪਾਇਆ ਹੋਇਆ। ਜਦ ਕਿ ਬਾਦਲ ਸਰਕਾਰ ਨੇ ਇੰਨੇ ਪੈਸੇ ਦਿੱਤੇ ਪਿਛਲੀ ਵਾਰ, ਤੁਹਾਨੂੰ ਪਤਾ ਹੀ ਹੈ, ਕਰੋੜਾਂ ਰੁਪਏ ਉਹਨਾਂ ਨੇ ਦਿੱਤੇ, 40 40 50 50 ਕਰੋੜ ਰੁਪਏ ਦਿੱਤੇ, ਮਸਲਾ ਕੋਈ ਹੱਲ ਨਹੀਂ ਹੋਇਆ ਜੀ, ਸਾਡੇ ਉੱਥੇ ਹੀ ਖੜਾ ਹੈ।
ਗੱਲ ਸੁਣੋ, ਸਾਨੂੰ ਕੋਈ ਸਫਾਈ ਤੋਂ ਮਤਲਬ ਨਹੀਂ ਜੀ। ਅਸੀਂ ਪਹਿਲਾਂ ਵੀ ਗੰਦਗੀ 'ਚ ਰਹਿੰਦੇ ਸੀ ਤੇ ਹੁਣ ਵੀ ਗੰਦਗੀ 'ਚ ਰਹਾਂਗੇ। ਇਹ ਜਿੰਨੇ ਵੀ ਹੈ ਨਾ ਮੁਲਾਜ਼ਮ ਜਿਹੜੇ ਲੱਗੇ ਹੋਏ, ਸਾਰਿਆਂ ਨੂੰ ਹਟਾ ਦਿਓ। ਅਸੀਂ ਆਪ ਹੀ ਆਪਦਾ ਸਫਾਈ ਆਪ ਹੀ ਕਰ ਲਾਂਗੇ ਜੀ, ਤੇ ਸਰਕਾਰ ਨੂੰ ਘੱਟੋ ਘੱਟ ਕਹਿਣ ਜੋਗੇ ਦਵਾਂਗੇ। ਹੁਣ ਉਧਰੋਂ ਲੈ ਕੇ ਉੱਥੋਂ ਤੱਕ ਪੈਪ ਪਾਈ ਹੈ, ਸਾਡਾ ਇੱਕ ਤੋਲਾ ਪਾਣੀ ਨਹੀਂ ਜਾਂਦਾ ਨਾ। ਇਹਨਾਂ ਐਮਸੀਆਂ ਦੀ ਕਮਜ਼ੋਰੀ ਹੈਗੀ ਹੈ ਸਾਰੀ।
ਮੰਡੀ ਦਾ ਸਾਰਾ ਪਾਣੀ
ਉਹਦਾ ਪਾਣੀ, ਇਹਦਾ ਸਾਰਾ ਪਾਣੀ ਉਧਰ ਜਾਂਦਾ ਪਿਆ ਤੇ ਸਾਡਾ ਪਾਣੀ ਨਹੀਂ ਕਿਉਂ ਨਹੀਂ ਜਾਂਦਾ? ਕਿਉਂ ਕਿਉਂ ਕਿਉਂ, ਕੀ ਚੱਕਰ ਹੈ?
ਉਹ ਮੈਂ ਦੱਸਦਾ ਜੀ।
ਹੁਣ ਮੇਰੀ ਗੱਲ ਸੁਣੋ।
ਤੁਹਾਨੂੰ ਜਿਹੜਾ ਗੁੱਸਾ ਹੈ ਉਹ ਤੁਹਾਡੇ ਜਿਹੜੇ ਮੌਜੂਦਾ ਐਮਸੀ ਤੇ ਹੈ ਜਾਂ ਮੌਜੂਦਾ ਸਰਕਾਰ?
ਸਾਰੇ ਸਿਸਟਮ ਤੇ, ਸਾਰੇ ਸਿਸਟਮ ਤੇ, ਸਾਰੇ ਸਿਸਟਮ ਤੇ A to Z ਤੱਕ। ਜਿਹੜਾ ਹੁਣ ਮੋਦੀ ਸਰਕਾਰ ਬਣੀ ਹੈ, ਕਹਿੰਦੇ ਭ੍ਰਸ਼ਟਾਚਾਰ ਖਤਮ ਕਰ ਦਿਓ, ਸਗੋਂ ਡਬਲ ਹੋਇਆ ਭ੍ਰਸ਼ਟਾਚਾਰ। ਹਰ ਪਾਸੇ ਕਰਪਸ਼ਨ ਕਰਪਸ਼ਨ ਕੀ ਪੈ ਜੋ ਇਹਦੇ ਨਾਲ ਚੰਗਾ ਵੋਟਾਂ ਵੀ ਖਤਮ ਹੋਣੀਆਂ ਚਾਹੀਦੀਆਂ, ਵੋਟਾਂ ਸਿਸਟਮ ਵੀ ਖਤਮ ਹੋਣਾ ਚਾਹੀਦਾ, ਕਿਉਂਕਿ ਲੱਖਾਂ ਕਰੋੜਾਂ ਰੁਪਏ ਲਾ ਕੇ ਫਿਰ ਸਾਡੀ ਸਮੱਸਿਆ ਅਹਿਮੀਅਤ ਹੀ ਨਹੀਂ। ਨਾ ਤਾਂ ਸਰਕਾਰੀ ਹਸਪਤਾਲ 'ਚ ਕੁਛ ਮਿਲਦਾ ਸਾਨੂੰ, ਨਾ ਵਾਟਰ ਬਾਕਸ ਦਾ ਪਾਣੀ ਆਉਂਦਾ ਸਾਨੂੰ, ਤੇ ਫਿਰ ਫਾਇਦਾ ਕੀ? 70 ਸਾਲ ਹੋ ਗਏ ਆਜ਼ਾਦੀ ਹਾਸਲ ਹੋਈ ਨੂੰ, ਸਾਨੂੰ ਕੀ ਮਿਲਿਆ?
ਨਹੀਂ, ਜੇ ਵੋਟ ਸਿਸਟਮ
ਇਹਦੇ ਨਾਲ ਤਾਂ ਅੰਗਰੇਜ਼ ਦਾ ਰਾਜ ਸਹੀ ਸੀ।
ਵੋਟ ਸਿਸਟਮ ਖਤਮ ਹੋ ਗਿਆ, ਫਿਰ ਕੀ ਹੋਊਗਾ?
ਹਾਂ, ਖਤਮ ਹੋ ਜੇ, ਉਹ ਜੇ ਲੁੱਟਾ ਖੋਈ ਹੋਣੀ ਹੈ, ਉਹ ਲੁੱਟਾ ਖੋਈ ਹਰੇਕ ਹੀ ਕਰੀ ਜਾਊਗਾ, ਫਿਰ ਸਾਰੇ ਕਰਨਗੇ, ਫਿਰ ਹੋਰ ਕੀ ਹੈ?
ਸਾਢੇ 10 ਗੇਟ ਤੱਕ ਤਾਂ ਫੁੱਲ ਪਾਣੀ ਚੱਲਦਾ ਸੀ ਸਾਰੇ ਉਧਰ, ਸਾਡੇ ਵਾਲੀ ਗਲੀ, ਇਹਨਾਂ ਵਾਲੀ ਗਲੀ, ਇੱਧਰ ਪਾਣੀ ਨਹੀਂ ਆਉਂਦਾ। ਮੋਟਰਾਂ ਦੇ ਖਿੱਚੇ ਤਾਂ ਵੀ ਨਹੀਂ ਆਉਂਦਾ। ਬਾਰ-ਬਾਰ ਅਸੀਂ ਕਮੇਟੀ ਸੇ ਮੰਗ ਕਰਦੇ ਵੀ ਇੱਕ ਮਿੰਟ ਜੀ, ਇੱਕ ਮਿੰਟ, ਵੀ ਸਾਡੇ ਵੱਲ ਪਾਣੀ ਨਹੀਂ ਆ ਰਿਹਾ, ਮੱਕੜ ਸਾਹਿਬ ਪਾਣੀ ਨਹੀਂ ਆ ਰਿਹਾ, ਪਾਣੀ ਦਾ ਮਸਲਾ ਹੱਲ ਕਰੋ।
ਆਉਂਦਾ ਤਾਂ ਬਸ
ਅੱਜ ਇਸ ਗੱਲ ਨੂੰ ਵੀ 2-2.5 ਸਾਲ ਹੋ ਗਏ। ਉਸ ਤੋਂ ਪਹਿਲਾਂ ਵੀ ਅਸੀਂ ਕਹਿੰਦੇ ਰਹੇ ਵੀ ਪਹਿਲਾਂ ਪਾਣੀ ਆਉਂਦਾ ਸੀ, ਪਤਾ ਨਹੀਂ ਕਿਤੇ ਨੱਟ ਨੂੰ ਕਸਤੇ, ਪਤਾ ਨਹੀਂ ਕੀ ਚੱਕਰ ਸੀ। ਹੁਣ ਤੇ ਪਹਿਲਾਂ ਪਾਣੀ ਆਉਂਦਾ ਸੀ, ਹੁਣ ਘੱਟੋ ਘੱਟ 2-2.5 ਸਾਲ ਹੋ ਗਏ ਪਾਣੀ ਇੱਧਰ ਆਉਂਦਾ ਹੀ ਨਹੀਂ ਸਾਡੇ। ਮੇਰੇ ਆਪ ਦੀ ਗਲੀ ਦੀ ਸਮੱਸਿਆ, ਸਾਰੇ ਵਾਰਡ ਦੀ ਸਮੱਸਿਆ, ਉੱਧਰ ਵੀ ਮੇਰਾ ਵਾਰਡ ਆ, ਪਰ ਉੱਧਰ ਪਾਣੀ ਆਉਂਦਾ, ਇੱਧਰ ਨਹੀਂ ਆਉਂਦਾ। ਇਹ ਵੀ ਰਾਜਨੀਤਿਕ ਵਿਤਕਰਾ ਕੀਤਾ ਗਿਆ ਸਾਡੇ ਨਾਲ।
ਮੈਨੂੰ ਇਹ ਗੱਲ ਸਮਝ ਨਹੀਂ ਆ ਰਹੀ, ਵੀ ਮੱਕੜ ਤੇ ਤੁਸੀਂ ਵਰ ਰਹੇ ਹੋ, ਉਹੀ ਮੱਕੜ ਤੁਹਾਡੀ ਸਰਕਾਰ 'ਚ ਵੀ ਰਿਹਾ ਹੈਗਾ ਅਫਸਰ ਉਹ?
ਹਾਂਜੀ। ਮੈਂ ਮੰਨਦਾ।
ਅੱਜ ਵੀ ਉਹ ਕਾਂਗਰਸ ਦੀ ਸਰਕਾਰ 'ਚ।
ਉਹਦੇ ਦੋਨੇ ਪਾਸੇ ਹੱਥ ਪੈਂਦੇ ਜੀ, ਦੋਨੇ ਪਾਸੇ ਹੱਥ ਪੈਂਦੇ, ਹੁਣ ਅਸੀਂ ਕੀ ਕਰਾਂਗੇ ਦੱਸੋ?
ਤੁਹਾਡੀ ਸਰਕਾਰ 'ਚ ਤੁਹਾਡਾ ਹੱਥ ਨਹੀਂ ਪਿਆ ਤਾਂ ਫਿਰ ਤੁਹਾਡਾ ਪਊ ਕਦੋਂ?
ਸਾਡੇ ਸਰਕਾਰ 'ਤੇ ਸਾਡੇ ਹੱਥ ਪਿਆ ਸੀ, ਅਸੀਂ ਉਹਨੂੰ ਬਦਲਿਆ ਵੀ ਸੀ, ਉਹਨੂੰ ਇੱਥੋਂ ਭਜਾਇਆ ਵੀ ਸੀ, ਚੰਡੀਗੜ੍ਹੋਂ ਲੱਗਿਆ ਰਿਹਾ, ਫੇਰ ਪਤਾ ਨਹੀਂ ਕਿਵੇਂ ਉਲਟ ਪੁਲਟ ਕਰਕੇ ਅਗਲਾ ਆ ਗਿਆ। ਅੱਜ ਕੱਲ੍ਹ ਪਹਿਲਾਂ ਭਾਈ ਸਾਹਿਬ ਨੇ ਦੱਸਿਆ ਕਰਪਸ਼ਨ ਵਾਲੀ ਗੱਲ ਹੈ, ਉਵੇਂ ਕਰ ਕੁਰ ਕੇ ਜਿਵੇਂ ਮਰਜ਼ੀ ਆ ਗਿਆ।
ਹਾਂਜੀ ਬਾਈ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਕ੍ਰਿਸ਼ਨ ਲਾਲ ਹੈ ਜੀ।
ਕੀ ਸਮੱਸਿਆ ਤੁਹਾਡੀ?
ਸਮੱਸਿਆ ਜਨਾਬ, ਅਸੀਂ ਨਾ ਪੂਰੇ 25 ਸਾਲ ਹੋ ਗਏ ਸਾਨੂੰ ਇਸ ਗਲੀ 'ਚ ਮੈਂ ਰਹਿਣਾ ਹੈ, 25 ਸਾਲ ਹੋ ਗਏ। ਜਦੋਂ ਦਾ ਪਹਿਲੇ ਆਹ ਰਵਿਦਾਸ ਮੰਦਰ ਵਾਲੀ ਗਲੀ 'ਚ ਖਾਲਾ ਹੁੰਦਾ ਸੀ, ਜਦੋਂ ਦਾ ਉਹ ਖਾਲਾ ਬੰਦ ਹੋਇਆ 1992 ਦਾ, ਉਦੋਂ ਤੋਂ ਲੈ ਕੇ ਅੱਜ ਤੱਕ ਅਸੀਂ ਆਹ ਸੀਵਰ ਦੀ ਸਮੱਸਿਆ ਨਾਲ ਬੜੇ ਪਰੇਸ਼ਾਨ ਹੈ। ਅਸੀਂ ਬਾਰ-ਬਾਰ ਕਾਂਗਰਸ ਦੀ ਸਰਕਾਰਾਂ ਵੀ ਰਹੀਆਂ, ਉਹਨਾਂ ਨੂੰ ਵੀ ਅਸੀਂ ਕਈ ਦਫਾ ਲੀਡਰ ਇੱਥੇ ਆਏ, ਉਹਨਾਂ ਨੂੰ ਵੀ ਕਈ ਦਫਾ ਅਸੀਂ ਆਪਦੀ ਸਮੱਸਿਆ ਦੱਸੀ, ਮੌਕਾ ਵੀ ਦੇਖ ਕੇ ਗਏ। ਫਿਰ ਉਸ ਤੋਂ ਬਾਅਦ ਹਰਪ੍ਰੀਤ ਜੀ ਖੁਦ ਕੱਸੀ ਲੈ ਕੇ, ਇਲੈਕਸ਼ਨ ਦੇ ਦੌਰਾਨ ਦੀ ਗੱਲ ਹੈ, ਜਦੋਂ ਕਿ ਬਿਸ਼ੰਬਰ ਐਮਸੀ ਦਾ ਇਲੈਕਸ਼ਨ ਸੀ ਉਦੋਂ ਦੀ, ਉਹ ਨਹੀਂ, ਉਸ ਤੋਂ ਪਹਿਲਾਂ ਗਿਆਨੀ ਐਮਸੀ ਦਾ ਇਲੈਕਸ਼ਨ ਸੀ, ਉਦੋਂ ਖੁਦ ਐਮਐਲਏ ਸਾਹਿਬ, ਮੌਜੂਦਾ ਐਮਐਲਏ ਸੀ ਉਦੋਂ, ਖੁਦ ਉਹ ਰੇਲਵੇ ਦਾ ਬੰਨਾ ਤੋੜ ਕੇ ਗਏ ਤੇ ਉਹਨਾਂ ਨੂੰ ਅਸੀਂ ਸਮੱਸਿਆ ਦੱਸੀ ਕਿ ਹਰਪ੍ਰੀਤ ਜੀ, ਸਾਡੀ ਇਹ ਬੜੀ ਸਮੱਸਿਆ ਹੈ ਤੇ ਅਸੀਂ ਤੁਹਾਨੂੰ ਵੋਟਾਂ ਪਾਵਾਂਗੇ, ਵੋਟਾਂ ਕੀ, ਅਸੀਂ ਅਕਾਲੀ ਪਾਰਟੀ ਜੁਆਇਨ ਕਰਾਂਗੇ ਤੇ ਸਾਡੀ ਇਹ ਸਮੱਸਿਆ ਹੱਲ ਕਰ ਦਿਓ। ਅਸੀਂ ਅਕਾਲੀ ਪਾਰਟੀ ਜੁਆਇਨ ਕੀਤੀ ਇਸ ਮਸਲੇ ਪਿੱਛੇ, ਲੇਕਿਨ ਸਾਡੀ ਸਮੱਸਿਆ ਉੱਥੇ ਦੀ ਉੱਥੇ ਹੈ, ਸਾਡੀ ਸਮੱਸਿਆ ਨਹੀਂ ਹੱਲ।
ਅੱਜ ਵੀ ਜਿਹੜੀ ਉਹ ਸਮੱਸਿਆ ਜਿਉਂਦੀ ਤੋਂ ਹੈ, ਅੱਜ ਬੰਨਾ ਅੱਜ ਕੋਈ ਲੀਡਰ ਉਹ ਬੰਨਾ ਤੋੜਨ ਆ ਜਾਊਗਾ, ਤੁਸੀਂ ਉਸੇ ਪਾਰਟੀ ਸ਼ਾਮਲ ਹੋ ਜਾਓਗੇ?
ਨਹੀਂ ਜੀ ਨਹੀਂ, ਉਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਸੀ, ਉਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਤੁਸੀਂ ਸਾਡੀ ਪਾਰਟੀ 'ਚ ਆਓ ਤੇ ਅਸੀਂ ਤੁਹਾਡਾ ਇਹ ਮਸਲਾ ਹੱਲ ਕਰ ਦਾਂਗੇ। ਅਸੀਂ ਉਹਨਾਂ ਦੀ ਪਾਰਟੀ 'ਚ ਗਏ, ਜੁਆਇਨ ਕੀਤੀ ਤੇ ਗੱਲ ਇਹ ਅਗਲੇ ਵੀ ਮਸਲਾ ਹੱਲ ਨਹੀਂ ਸਾਡਾ ਹੋਇਆ।
ਮਸਲਾ ਹੱਲ ਨਹੀਂ ਠੀਕ ਹੈ, ਕਹਿਣ ਦਾ ਮਤਲਬ ਉਹਨਾਂ ਨੇ ਤੁਹਾਡੇ ਨਾਲ ਕੀਤਾ ਵਾਅਦਾ ਪੂਰਾ ਨਹੀਂ ਇਹ ਮੰਨਿਆ ਜਾਂਦਾ ਵੀ ਰਵਿਦਾਸ ਨਗਰ ਨਾਲ ਬਾਦਲ ਪਰਿਵਾਰ ਦਾ ਕਾਫੀ ਮੋਹ ਹੈ, ਬੀਬੀ ਬਾਦਲ, ਵੱਡੇ ਬਾਦਲ, ਛੋਟੇ ਬਾਦਲ ਤੇ ਬੀਬਾ ਹਰਸਿਮਰਤ ਦਾ ਵੀ ਮੋਹ ਹੈ।
ਨਹੀਂ ਕੀਤਾ ਜੀ, ਬਿਲਕੁਲ ਵੀ ਨਹੀਂ ਕੀਤਾ। ਬੜਾ ਮੋਹ ਜੀ, ਬੜਾ ਮੋਹ, ਬਹੁਤ ਮੋਹ।
ਕੀ ਮੋਹ ਦਾ
ਇੱਕ ਮਿੰਟ, ਇੱਕ ਮਿੰਟ, ਮੇਰੀ ਗੱਲ ਸੁਣੋ। ਬੜਾ ਮੋਹ, ਲੇਕਿਨ ਇੱਕ ਸਿਰਫ ਖਟੀਕਾਂ ਵਾਲੀ ਗਲੀ ਨੂੰ ਛੱਡ ਕੇ, ਬਾਲਮੀਕ ਵਾਲੀ ਗਲੀ ਨੂੰ ਛੱਡ ਕੇ ਬਾਕੀ ਰਵਿਦਾਸ ਨਗਰ ਨਾਲ ਮੋਹ ਹੈ, ਇਹਨਾਂ ਗਲੀਆਂ ਨਾਲ ਮੋਹ ਹੈ ਨਹੀਂ।
ਨਹੀਂ, ਇਹ ਗੱਲ
ਕੀ ਕਾਰਨ ਹੈ? ਕੀ ਕਾਰਨ?
ਇਸ ਗੱਲ ਤੇ ਨਿਸ਼ਾਨ ਇਹ ਲੱਗਦਾ ਹੈ ਕਿ ਵੀ ਇਹ ਕਾਂਗਰਸੀਆਂ ਦੀ ਗਲੀ ਹੈ, ਇਹ ਕਾਂਗਰਸ ਨੂੰ ਵੋਟਾਂ ਪਾਉਂਦੇ ਨੇ, ਜਦੋਂ ਕਿ ਮੈਂ ਆਪਦੇ ਸੱਚੇ ਮਨ ਨਾਲ ਕਹੀ ਜਾਂਦਾ ਕਿ ਮੈਂ ਅਕਾਲੀਆਂ ਨੂੰ ਵੋਟਾਂ ਪਾਈਆਂ, ਅਕਾਲੀ ਜੁਆਇਨ ਕੀਤਾ ਮੈਂ ਹੈ, ਲੇਕਿਨ ਗੱਲ ਇਹ ਅਗਲੀ ਸਾਡੀ ਸਮੱਸਿਆ ਨਹੀਂ ਹੱਲ ਹੋਈ ਤੇ ਹੁਣ ਕਾਂਗਰਸ।
ਚਲੋ ਸਮੱਸਿਆ
ਸਾਡੇ ਨਾਲ ਇੱਕ ਐਮਸੀ ਹੋਰ ਖੜੇ ਨੇ ਅਕਾਲੀ ਦਲ ਦੇ, ਡਾਕਟਰ ਰਿਸ਼ੀਕੇਸ਼ ਭੋਲੀ।
ਹਾਂਜੀ।
ਪਤਾ ਕੀ ਜੀ?
ਹਾਂਜੀ ਐਮਸੀ ਸਾਹਿਬ, ਤੁਸੀਂ ਸੁਣ ਲਈਆਂ ਗੱਲਾਂ।
ਜੋ ਮੈਂ ਸੁਣਿਆ ਜੋ ਭਾਈ ਸਾਹਿਬ ਨੇ ਆਰੋਪ ਲਾਇਆ ਨੇ ਅਸੀਂ ਕਾਂਗਰਸੀ ਹਾਂ, ਇਹ ਕੋਈ ਕਾਂਗਰਸੀ ਨਹੀਂ। ਇਹ ਜਿਹੜੇ ਗਰੀਬ ਲੋਕ ਹੈ ਸਾਰੇ ਸਰਕਾਰ ਦੇ ਨਾਲ ਇਹਨਾਂ ਨੂੰ ਆਖਿਆ ਜੀ, ਇਹ ਪਹਿਲਾਂ ਕੋਈ ਟਾਈਮ ਤੇ ਸਾਰਾ ਮਹੱਲਾ ਹੀ ਕਾਂਗਰਸੀ ਸੀ। ਇਹ ਜਦੋਂ ਬਾਦਲ ਪਰਿਵਾਰ ਇੱਥੇ ਆਇਆ ਉਦੋਂ ਸਾਰੇ ਅਕਾਲੀ, ਅੱਛਾ ਇੱਕ ਮਿੰਟ, ਉਦੋਂ ਸਾਰੇ ਅਕਾਲੀ ਬਣ ਗਏ। ਨੰਬਰ 2, ਆ ਜਿਹੜੀ ਸਮੱਸਿਆ ਹੈ ਨੇ ਜੀ, ਇਹ ਸਮੱਸਿਆ ਹੈ ਪ੍ਰਸ਼ਾਸਨ ਦੀ।
ਪ੍ਰਸ਼ਾਸਨ ਦਾ, ਕਮੇਟੀ ਦਾ ਵੀ ਰੋਲ ਪੂਰਾ ਇੱਥੇ, ਸੀਵਰੇਜ ਬੋਰਡ ਦਾ ਵੀ ਰੋਲ ਪੂਰਾ। ਜੇ ਕਮੇਟੀ ਇਸ ਦੀ ਸੀਲਟ ਕੱਢੀ ਜਾਵੇ, ਕਮੇਟੀ ਦੇ ਮੁਲਾਜ਼ਮ ਆ ਕੇ ਇਹਨੂੰ ਚੰਗੀ ਤਰ੍ਹਾਂ ਥੱਲੋਂ ਸਾਫ਼ ਕੀਤਾ ਜਾਵੇ ਤੇ ਸੀਵਰੇਜ ਵਾਲੇ ਇਹਨੂੰ ਸਾਫ਼ ਕੀਤਾ ਜਾਵੇ ਤੇ ਓਵਰਫਲੋ ਪਿਆ ਹੋਇਆ ਜੀ, ਇਹ ਪਾਣੀ ਨਿਕਲ ਜਾਵੇ। ਪਰ ਉਹ ਜਿਹੜੇ ਕਮੇਟੀ ਵਾਲੇ ਆਉਂਦੇ ਆ, ਉਹ ਉੱਪਰੋਂ ਉੱਪਰੋਂ ਆਪਦਾ ਫਾਰਮੈਲਿਟੀ ਕਰ ਜਾਂਦੇ ਆ ਤੇ ਜਿਹੜੇ ਸੀਵਰੇਜ ਵਾਲੇ ਆਉਂਦੇ ਉਹ ਵੀ ਆਪਦੀ ਫਾਰਮੈਲਿਟੀ।
ਫੱਟੀਆਂ ਮਾਰ ਕੇ
ਇਹ ਸਾਡੀ ਪ੍ਰਸ਼ਾਸਨ ਨੂੰ ਇਹ ਪੂਰੀ ਪੁਰਜ਼ੋਰ ਮੰਗ ਹੈ ਕਿ ਵੀ ਇਹਨਾਂ ਦੀ ਚੰਗੀ ਤਰ੍ਹਾਂ ਸਫਾਈ ਕੀਤੀ ਜਾਵੇ। ਇਹ ਓਵਰਫਲੋ ਪਿਆ ਖੜਾ, ਇਹ ਪਾਣੀ ਇੱਕ ਬੂੰਦ ਨਹੀਂ ਰਹੂਗਾ।
ਜਦ ਕਿ ਇਹ ਸਮੱਸਿਆ ਇਹ ਹੈ ਵੀ ਇਹਦੀ ਨਿਕਾਸੀ ਹੈ ਨਹੀਂ।
ਨਿਕਾਸੀ ਹੈਗੀ ਜੀ।
ਰੇਲਵੇ ਨੇ ਉਹਦਾ
ਨਹੀਂ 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 ਨਹੀਂ, ਉਹ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ,
ਨਿਕਾਸੀ ਹੈ ਹੀ ਕੋਈ ਨਹੀਂ ਯਾਰ।
ਰੇਲਵੇ ਨੇ ਬੰਦ ਕਰ
ਉਹ ਇੱਕ ਮਿੰਟ ਭਾਈ ਸਾਹਿਬ, ਭਾਈ ਸਾਹਿਬ, ਪਹਿਲਾਂ ਨਿਕਾਸੀ ਸੀ ਰੇਲਵੇ ਦੀ, ਉੱਥੇ ਬੰਨ ਲਾਤਾ। ਹੁਣ ਜਿਹੜੀ ਆ ਰਮੇਸ਼ ਵਾਲੀ ਗਲੀ ਹੈ ਨਾ ਜੀ, ਇਹ ਰੇਤ ਵਿੱਚ ਜਿਹੜਾ ਸੀਵਰੇਜ ਹੈ ਇਹਨੂੰ ਉਧਰ ਮੋੜਿਆ ਹੋਇਆ। ਇੱਕ ਮਿੰਟ, ਉਹ ਗਲਤ, ਉਹ ਗਲਤ, ਉਹ ਗਲਤ
ਆਪਾਂ ਅਰਜੀ ਕੀਤਾ ਹੋਇਆ ਮਾੜਾ।
ਜੇ ਕੋਈ ਲੀਡਰ ਸਾਡਾ ਇੱਥੇ ਪ੍ਰੋਪਰ ਇਲਾਜ ਕਰਦਾ ਹੈ, ਮੰਨ ਲਓ ਇਸ ਪਾਣੀ ਦੇ ਮਸਲੇ ਦਾ ਹੱਲ ਕਰਦਾ ਹੈ, ਅਸੀਂ ਪੂਰਾ ਮਹੱਲਾ ਉਹਦਾ ਸਾਥ ਦਿਆਂਗੇ, ਭਾਵੇਂ ਉਹ ਅਕਾਲੀ ਹੈ ਜਾਂ ਕਾਂਗਰਸ ਹੈ, ਕੋਈ ਵੀ ਹੈ। ਜੋ ਇਹਦਾ ਪੱਕਾ ਜਾਣੀ ਕਿ ਇਲਾਜ ਕਰ ਦੇਗਾ, ਅਸੀਂ ਪਰਮਾਨੈਂਟ ਇਹਦਾ ਇਲਾਜ ਕਰ ਦੇਗਾ, ਅਸੀਂ ਸਾਰਾ ਸਾਰਾ ਮਹੱਲਾ ਉਹਦੇ ਨਾਲ ਤੁਰਾਂਗੇ। ਜੇ ਨਹੀਂ ਤਾਂ ਕੋਈ ਹੋਰ ਲੀਡਰ ਆਇਆ ਤਾਂ ਉਹਦਾ ਚੱਪਲਾਂ ਦਾ ਸਵਾਗਤ ਕਰਾਂਗੇ ਪੂਰੇ ਵਿਸਤਾਰ ਨਾਲ।
ਹਾਂਜੀ ਹਾਂਜੀ, ਤੁਸੀਂ ਬੋਲਣਾ ਚਾਹੁੰਦੇ ਹੋ ਕੁਛ ਇਸ ਸਮੱਸਿਆ ਤੇ?
ਆ ਜਾਓ ਬਈ।
ਹਾਂਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਬੱਬੂ ਹੈਗਾ ਜੀ। ਮੈਂ ਇੱਥੇ ਜੀ, ਮੇਰੀ ਉਮਰ ਹੋ ਗਈ ਕੋਈ 40 ਸਾਲ ਜੀ। ਮੈਨੂੰ ਆ ਦੇਖਦੇ ਨੂੰ ਨੇ ਜੀ ਇਹ 35 ਸਾਲ 32 ਸਾਲ ਹੋ ਗਏ ਜੀ। ਆ ਮਸਲਾ ਹੱਲ ਜੀ, ਕੋਈ ਪਾਰਟੀ ਆ ਗਈ, ਕਾਂਗਰਸ ਆ ਗਈ, ਬਾਦਲ ਆ ਗਿਆ, ਠੀਕ ਹੈ, ਜਾਂ ਕੋਈ ਬੀਜੇਪੀ ਆ ਗਈ, ਜਾਂ ਕੋਈ ਹੋਰ ਕੋਈ ਪਾਰਟੀ ਆ ਗਈ, ਨੇਤਾ ਆਇਆ, ਹਾਂਜੀ ਤੁਹਾਡਾ ਮਸਲਾ ਹੱਲ ਕਰਾਂਗੇ ਜੀ, ਆ ਤੁਹਾਡਾ ਐਵੇਂ ਆ ਕਰਾਂਗੇ। ਇਹ ਸੀਵਰੇਜ ਇੱਕ ਵਾਰੀ ਮਸ਼ੀਨ ਭੇਜੀ ਗਈ, ਮੋਟਰਾਂ ਚਲਾਈ ਗਈ, ਪਰ ਇਹਦਾ ਮਸਲਾ ਹੱਲ ਕੋਈ ਨਹੀਂ ਹੋਇਆ ਜੀ। ਉਹਨਾਂ ਕੋਲ ਇਹਦਾ ਮਸਲਾ ਹੱਲ ਆਪ ਕੋਲ ਨਾ ਸਿਸਟਮ ਕੋਲ ਹੈ ਨਹੀਂ ਜੀ। ਕੰਮ ਕਰਨ ਵਾਲੇ ਮਜ਼ਦੂਰ ਸਾਡੇ ਐਮਸੀ, ਸਾਡੇ ਵਰਕਰ ਜਿਹੜੇ ਉੱਥੇ ਜਾ ਕੇ ਕਮੇਟੀ 'ਚ ਬੈਠਣੇ ਆ, ਉਹਨਾਂ ਨੇ ਇੱਥੋਂ ਘਰਾਂ 'ਚ ਨਿਕਲਣਾ, ਇੱਥੇ ਘਰਾਂ 'ਚੋਂ ਜਾਣਾ, ਉਹਨਾਂ ਨੇ ਹੀ ਉਹ ਚੰਗੇ ਲੀਡਰ ਹੈ, ਚੰਗਾ ਗਲੀ ਹੈ, ਉਹਦੀ ਸਾਫ਼ ਸਫਾਈ ਕਰ ਜਾਣੀ ਹੈ, ਕਿਉਂਕਿ ਉਹਨਾਂ ਨੂੰ ਡਰ ਹੈ ਕਿ ਮੈਨੂੰ ਨੌਕਰੀ ਤੋਂ ਨਾ ਹਟਾ ਦੇ ਜਾਂ ਮੈਨੂੰ ਇੱਥੇ ਕੀ ਹੈ, ਇੱਥੇ ਡਰ ਨਹੀਂ ਹੈ, ਇੱਥੇ ਫਾਰਮੈਲਿਟੀਆਂ ਪੂਰੀਆਂ ਹੁੰਦੀਆਂ।
ਇੱਥੇ ਫਾਰਮੈਲਿਟੀਆਂ ਪੂਰੀਆਂ
ਇਹਦਾ ਮਸਲਾ ਜਦੋਂ ਤੱਕ ਪਹਿਲੀ ਤਰ੍ਹਾਂ ਖਾਲਾ ਜਾਂ ਕੋਈ ਇਹਦਾ ਅੰਡਰਗਰਾਉਂਡ ਪੈਪ ਜਾਂ ਬਾ ਕੇ ਨਾ ਸਿੱਧਾ ਚੜਦਾ ਸੂਰਜ ਹੈ ਜੀ, ਜਿਹੜੇ ਪਾਸੇ ਉਲਟਾ ਪਾਣੀ ਚੜਾਵਾਂਗੇ ਕਦੇ ਨਹੀਂ ਚੜੂਗਾ ਜੀ। ਕਿੰਨੀ ਕੁ ਦੇਰ ਤੁਸੀਂ ਇਹਨੇ ਜੀ ਕੱਸੀ ਮਾਰ ਕੇ ਪਾਣੀ ਨੂੰ ਕੱਢੀ ਜਾਓਗੇ? ਇੱਕ ਢਲਾਣ ਨਾਲ ਪਾਣੀ ਜਾਣਾ ਜੀ, ਬੇਫਿਕਰ ਹੋ ਕੇ ਪਾਣੀ ਜਾਣਾ ਜੀ, ਠੀਕ ਹੈ ਜੀ। ਕੋਈ ਰੇਲਵੇ ਨੇ
ਰਹੀ ਹੈ।
ਗੱਲ ਸੁਣੋ ਮੇਰੀ, ਰੇਲਵੇ ਵਾਲੇ ਪਾਸੇ 20 ਸਾਲ ਤੱਕ ਪਾਣੀ ਦੀ ਨਿਕਾਸੀ ਰਹੀ ਹੈ। ਸਾਡੇ ਕੋਲ ਜਿੰਨੀ ਮਰਜ਼ੀ ਬਰਸਾਤ ਹੋ ਜਾਂਦੀ ਸੀ, ਸਾਡਾ ਇੱਥੇ ਪਾਣੀ ਤੋਲਾ ਨਹੀਂ ਰੁਕਦਾ ਸੀ। ਇਹ ਸਾਰੇ ਇਹਨਾਂ ਕੋਲ ਪੁੱਛ ਲਓ, ਮੈਂ ਜੇ ਝੂਠ ਬੋਲਦਾ ਤਾਂ। ਨਾਲੇ ਬਿਨਾਂ ਰੁਪਈਏ ਖਰਚ ਕੀਤੇ,
ਸਾਰਾ ਰਵਿਦਾਸ ਨਗਰ ਦਾ ਪਾਣੀ ਟੱਪਦਾ ਇੱਥੋਂ ਯਾਰ।
ਕਮੇਟੀ ਦਾ ਬਿਨਾਂ ਰੁਪਈਏ ਖਰਚ ਕੀਤੇ ਪਾਣੀ ਦੀ ਨਿਕਾਸੀ ਹੁੰਦੀ ਸੀ, ਕਿਉਂਕਿ ਇਹ ਜਾਂਦਾ ਪੱਛਮ ਵੱਲ ਪਾਣੀ, ਪੱਛਮ ਵੱਲ ਪਾਣੀ ਜਾਂਦਾ।
ਬਾਹਰ ਨਿਕਾਸੀ ਹੁੰਦੀ ਹੈ, ਹੁਣ ਵੀ ਹੁੰਦੀ ਹੈ ਜੀ, ਹੁਣ ਵੀ ਉਹ
ਇਹ ਤਾਂ ਫਿਰ ਆਰਜੀ ਪ੍ਰਬੰਧ ਸੀਗੇ।
ਇਹ ਆਰਜੀ ਪ੍ਰਬੰਧ,
ਆਰਜੀ
ਤੇ
ਲੇਕਿਨ ਪੱਕਾ ਪ੍ਰਬੰਧ ਮੈਂ
ਪੱਕਾ ਪ੍ਰਬੰਧ ਤਾਂ ਕਿਸੇ ਨੇ ਨਹੀਂ ਕੀਤਾ।
ਪੱਕਾ ਪ੍ਰਬੰਧ
ਦੱਸਾਂਗੇ। ਪੱਕਾ ਪ੍ਰਬੰਧ ਇਹਨਾਂ ਨੇ ਭ੍ਰਸ਼ਟਾਚਾਰਾਂ ਨੇ ਕੀ ਕੀਤਾ ਹੈ, ਮਤਲਬ ਇਹਨਾਂ ਦੀ ਇੱਧਰਲੇ ਪਾਸੇ ਚੜਾਈ ਕਰਤੀ ਪਾਣੀ ਦੀ, ਉੱਥੋਂ ਮਤਲਬ ਮਸ਼ੀਨ ਲਾਓ ਤੇ ਅੱਧਾ ਕੁ ਡੀਜ਼ਲ ਵੇਚੋ ਤੇ ਅੱਧਾ ਡੀਜ਼ਲ ਮਤਲਬ ਕਰੋ।
ਵੋਟ ਮੰਗਣ ਦੇ ਕਾਰਨ ਹੈ ਜੀ ਇਹ।
ਹੁਣ ਕੋਈ ਵੀ ਵਾਲਮੀਕਾਂ ਨੂੰ ਜੋ ਇੰਜਨ ਦਿੰਦੇ ਆ ਨਾ ਪਾਣੀ ਕੱਢਣ ਵਾਸਤੇ, ਹੈ ਪਾਣੀ ਕੱਢਣ ਵਾਸਤੇ, ਤਾਂ ਵੀ ਅੱਧਾ ਡੀਜ਼ਲ ਵੇਚ ਦਿੰਦੇ ਆ ਤੇ ਬਸ ਥੋੜਾ ਚਲਾ ਕੇ ਬਸ ਠੀਕ ਆ, ਹੋ ਗਈ ਫਾਰਮੈਲਿਟੀ ਪੂਰੀ, ਬਸ ਐਂ ਕੰਮ ਕਰਦੇ ਆ। ਇਹੋ ਜਿਹਾ ਤਾਂ ਹਾਲ ਹੈਗਾ।
ਤੁਹਾਡੇ ਕੋਲੇ ਦੋ ਐਮਸੀ ਖੜੇ ਆ, ਤੁਹਾਡੇ ਕੋਲੇ ਦੋ ਐਮਸੀ ਖੜੇ ਆ ਜਿਨ੍ਹਾਂ ਨੇ ਤੁਹਾਡਾ ਦੁੱਖ ਸੁੱਖ 'ਚ ਵੀ ਸਾਥ ਦਿੱਤਾ ਹੈ।
ਇਹਨਾਂ ਐਮਸੀਆਂ ਦੇ ਕੀ ਹੈਗੀ ਹੈ ਤੇ ਇਹ ਹੈ
ਉਹਨਾਂ ਦੀ ਕਿੰਨਾ ਕੁ ਰੋਲ ਹੈ, ਕਿੰਨਾ ਕੁ ਰੋਲ ਆ ਉਹਨਾਂ ਦਾ ਇਸ
ਇਹ ਸਾਡੇ ਵਰਗੇ ਨੇ ਜੀ,
ਇਹ ਸਾਡੇ ਵਰਗੇ ਨੇ, ਇਹਨਾਂ ਪੱਲੇ ਵੀ ਕੁਝ ਨਹੀਂ ਹੈਗਾ।
ਇਹਨਾਂ ਨੂੰ ਦਾਬ ਲੈਂਦੇ।
ਹਾਂ, ਦਾਬ ਲੈਂਦੇ ਆ, ਕੋਈ ਨਾ ਕੋਈ ਉੱਥੇ ਪੈ ਜਾ ਸਾਰੇ।
ਭਲਾ ਬੋਲੋ ਯਾਰ, ਐ ਬਿਲਕੁਲ ਨਜਾਇਜ਼ ਨਹੀਂ, ਐਵੇਂ ਕੋਈ ਨੱਪ ਲੂਗਾ।
ਇਸ ਪਾਣੀ ਦੀ ਵਜ੍ਹਾ ਨਾਲ ਇੱਕ ਬੰਦੇ ਦੀ ਮਤਲਬ ਕਿ ਐਕਸਪਾਇਰ ਵੀ ਹੋਏ ਸੀ, ਮੌਤ ਹੋਈ ਸੀ, ਤੇ ਅੱਜ ਉਹਦਾ ਪਰਿਵਾਰ ਜਿਹੜਾ ਬੇਰੁਜ਼ਗਾਰ ਹੋਇਆ ਫਿਰਦਾ ਤੇ ਧਰ ਧਰ ਉਹਦੇ ਜਵਾਕ ਜਿਹੜੇ ਉਹ ਧੱਕੇ ਖਾ ਰਹੇ ਆ ਇਹ ਪਾਣੀ ਨਾਲ ਹੀ। ਤੇ ਇਹਦਾ ਕੋਈ ਨਾ ਕੋਈ
ਘੱਟੋ ਘੱਟ ਕੈਂਸਰ ਆ, ਮੇਰੇ ਭਰਾ ਦੇ ਕੈਂਸਰ ਸੀ ਜੀ ਪਹਿਲਾਂ ਪੈਰ ਦੇ ਵਿੱਚ, ਇਹ ਪਾਣੀ ਦੀ ਵਜ੍ਹਾ ਨਾਲ ਹੀ ਹੋਇਆ ਸੀ, ਜਾਣੀ ਕਿ ਹੁਣ ਠੀਕ ਹੈ। ਮੰਨ ਲਓ ਹੋਰ ਵੀ ਕੈਂਸਰ, ਕਈ ਬਿਮਾਰੀਆਂ ਕਾਫੀ ਘੇਰ ਰਹੀਆਂ, ਜਾਣੀ ਕਿ ਇੱਕ ਦੀ ਮੌਤ ਹੋ ਗਈ। ਬਸੰਬਰ ਐਮਸੀ ਸਾਡੇ ਬਹੁਤ ਚੰਗੇ ਹੈ, ਵੈਸੇ ਕੰਮ ਵੀ ਕਰਾਇਆ ਹੈ ਕਾਫੀ, ਮਗਰ ਇਹ ਪ੍ਰੋਪਰ ਇਲਾਜ ਨਹੀਂ ਹੋਇਆ। ਜਾਣੀ ਕਿ ਅਸੀਂ ਚਾਹੁੰਦੇ ਹਾਂ ਵੀ ਇਹ ਪ੍ਰੋਪਰ ਇਲਾਜ ਹੋ ਜੇ, ਅਸੀਂ ਉਹਨਾਂ ਦੇ ਨਾਲ ਆ।
ਚਲੋ ਆਪਾਂ ਸਾਰਾ ਅਨਾਉਂਸ ਕਰ ਲਿਆ। ਖਾਲਸਾ ਜੀ, ਮੈਂ ਥੋੜਾ ਆਪਦੇ ਸਟੇਟ, ਇੱਕ ਮਿੰਟ ਭਾਈ ਸਾਹਿਬ, ਭੋਲੀ ਜੀ, ਭੋਲੀ ਇੱਕ ਮਿੰਟ। ਭਾਈ ਸਾਹਿਬ, ਮੈਂ ਇਹ ਸਾਡੀ ਬਰਾਦਰੀ ਹੈ ਜਿੱਥੇ ਇਹਨੇ ਮਸਲੇ ਆਪਾਂ ਹੱਲ ਕੀਤੇ ਹੈ। ਆਹ ਸੜਕਾਂ ਬਣਾਈਆਂ ਵਾਰਡ 'ਚ, ਦੇਖੋ ਤੁਸੀਂ ਤੁਰ ਫਿਰ ਕਰੋ ਜੀ, ਸਾਰੀ ਸੜਕਾਂ ਬਣਾਈਆਂ ਬਾਦਲ ਸਾਹਿਬ ਦੀ ਦੇਣ ਹੈ ਜਾਂ ਸਰਕਾਰਾਂ ਦੀ ਦੇਣ ਹੈ? ਮੈਂ ਐਮਸੀ ਹੋਣ ਦੇ ਨਾਤੇ ਮੈਂ ਮੰਗਾਂ ਕੀਤੀ ਤਾਈਆਂ ਹੁਣ ਪ੍ਰਧਾਨ ਬਖਸ਼ੀਸ਼ ਵਾਲੀ ਸੜਕ ਬਣੀ ਹੈ, ਉਹ ਮੇਰੇ ਕੋਟੇ 'ਚ ਬਣੀ ਹੈ। ਆਹ ਸੜਕ ਅਸੀਂ ਬਣਾ ਰਹੇ ਸੀ, ਇਹ ਸੜਕ ਪਤਾ ਨਹੀਂ ਕਿਵੇਂ ਕੱਟੀ ਗਈ, ਉਹ ਸੜਕ ਮਨਜ਼ੂਰ ਹੋ ਗਈ ਸਾਡੀ। ਇਹ ਸੜਕ ਕੱਟੀ ਗਈ, ਮਨਜ਼ੂਰ ਸੀ, ਇਹ ਕੱਟੀ ਗਈ ਸੜਕ। ਹੁਣ ਅਸੀਂ ਫੇਰ ਕੋਸ਼ਿਸ਼ ਕਰਾਂ, ਭੱਟੀ ਸਾਹਿਬ ਨੂੰ ਮੈਂ ਮੰਗ ਕਰਦਾ, ਤੁਹਾਡੇ ਰਾਹੀਂ ਮੈਂ ਮੰਗ ਕਰਦਾ, ਪ੍ਰਸ਼ਾਸਨ ਨੂੰ, ਭੱਟੀ ਸਾਹਿਬ ਨੂੰ ਮੰਗ ਕਰਦਾ ਵੀ ਇਹ ਪਾਣੀ ਦਾ ਪੱਕੇ ਤੌਰ ਤੇ ਮਸਲਾ ਹੱਲ ਕੀਤਾ ਜਾਵੇ। ਅਸੀਂ ਭੱਟੀ ਸਾਹਿਬ, ਮੈਂ ਬਾਰ-ਬਾਰ ਬੇਨਤੀ ਕਰਦਾ ਕਿ ਭੱਟੀ ਸਾਹਿਬ ਇੱਥੇ ਆ ਕੇ ਦੇਖਣ, ਮੈਂ ਖੁਦ ਪਾਣੀ 'ਚ ਖੜਾ ਤੇ ਸਾਡੀ ਬਰਾਦਰੀ ਖੜੀ ਹੈ, ਭੱਟੀ ਸਾਹਿਬ ਆਣ, ਆ ਕੇ ਵੇਖਣ ਵੀ ਇਹ ਕਿਸ ਨਰਕ 'ਚ ਇਹ ਲੋਕ ਰਹਿ ਰਹੇ ਆ, ਕਿ ਸਾਡਾ ਇਸ ਸਮੱਸਿਆ ਦਾ ਪੱਕੇ ਤੌਰ ਤੇ ਮਸਲਾ ਹੱਲ ਕੀਤਾ ਜਾਵੇ। ਰੇਲਵੇ ਨੇ ਬੰਦ ਕਰਤਾ, ਹੁਣ ਤਾਂ ਪੱਕੇ ਤੌਰ ਤੇ ਇਹ ਮਸਲਾ ਹੱਲ ਕੀਤਾ ਜਾਵੇ। ਬਹੁਤ ਬਹੁਤ ਧੰਨਵਾਦ ਹਰਦੀਪ ਖਾਲਸਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।